ਲੈ।
ਜਸ਼ਨ ਦਾ ਵਾਜਾ ਵੱਜ ਲਿਆ।
ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਗਈਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਵੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਣ ਜੀ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ ਜਿਹੜਾ ਤੁਸੀਂ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਕਰਦੇ ਆ, ਵਧੀਆ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਆ। ਸੋ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਲੋ ਜੀ, ਤਿਉਹਾਰਾਂ ਦੇ ਦਿਨ ਚੱਲ ਰਹੇ ਆ, ਸੋ ਭੈਣਾਂ ਕੋਲ ਨੂੰ ਜਾਣਾ ਹੁਣ ਬਾਈ ਸੰਧਾਰਾ ਲੈ ਕੇ ਦੀਵਾਲੀ ਦਾ। ਸਭ ਤੋਂ ਪਹਿਲਾਂ ਸੰਧਾਰਾ ਤੁਹਾਨੂੰ ਪਤਾ ਵੀ ਸ਼ੁਰੂ ਹੁੰਦਾ ਹੈ ਚੰਡੀਗੜ੍ਹ ਵਾਲੀ ਭੈਣ ਕੋਲ ਤੇ, ਵੀ ਉਹ ਲੰਬਾ ਰੂਟ ਆ, ਉਧਰ ਨੂੰ ਲੰਬੇ ਰੂਟ ਪਰ ਚੱਲ ਜਾਂਦੇ ਆ। ਚਲੋ ਕਈ ਵੀਰ ਭੈਣਾਂ ਮੇਰੇ ਕਮੈਂਟ ਵੀ ਕਰਦੇ ਵੀ ਤੁਸੀਂ ਰੀਅਲ ਬ੍ਰਦਰ ਸਿਸਟਰ ਕਿੰਨੇ ਆ। ਅਸੀਂ ਰੀਅਲ ਹੈ ਦੋ ਸਿਸਟਰ ਹੈ, ਦੋ ਬ੍ਰਦਰ ਆ, ਮੈਂ ਤੇ ਅਮਨ, ਰਜਵੰਤ ਤੇ ਹਰਪ੍ਰੀਤ। ਜਿਹੜੀ ਭੈਣ ਕੋਲ ਹੁਣ ਅਸੀਂ ਸੰਧਾਰਾ ਲੈ ਕੇ ਜਾਣਾ, ਇਹ ਸਾਡੀ ਮਾਸੀ ਦੀ ਕੁੜੀ ਹੈ। ਮਾਸੀ ਮਾਸੜ ਪਹਿਲਾਂ ਐਕਸਪਾਇਰ ਹੋ ਗਏ ਤੇ ਵੀ ਇਹ ਇਕੱਲੀ ਹੋਤੀ। ਸੋ ਵੀ ਸਾਨੂੰ ਸਖੀਆਂ ਭੈਣਾਂ ਬਰਾਬਰ ਹੈ ਵੀ ਭੈਣ ਸਾਡਾ ਬਹੁਤ ਕਰਦੀ, ਇਹ ਨਹੀਂ ਅਸੀਂ ਕਹਿੰਦੇ ਵੀ ਅਸੀਂ ਉਹਦਾ ਕਰਦੇ ਆ। ਵੀ ਮੈਨੂੰ ਆਪਣੀਆਂ ਭੈਣਾਂ ਜਿਹੜੀਆਂ ਉਹ ਤਾਂ ਫਿਰ ਵੀ ਹਾਲੇ ਇੱਕ ਦੋ ਦਿਨ ਬਾਅਦ ਫੋਨ ਆ ਜਾਂਦਾ, ਪਰ ਇਹ ਭੈਣ ਡੇਲੀ ਫੋਨ ਕਰਕੇ ਪੁੱਛਦੀ ਰਹਿੰਦੀ ਹੈ। ਸੋ ਪਿਆਰ ਬਹੁਤ ਆ ਵੀਰੋ, ਇੱਕਣਾ ਹੀ ਭੈਣਾਂ ਦੇ ਵਿੱਚ ਪਿਆਰ ਬਣਿਆ ਰਹੇ। ਤੇ ਅੱਜ ਸੰਧਾਰੇ ਲੈ ਕੇ ਜਾਣਾ ਹੈ। ਇਸ ਟਾਈਮ ਹਾਲੇ ਚਲੋ ਬੱਚਿਆਂ ਨੇ ਰਹਿਣਾ ਘਰ, ਮੈਂ ਤੇ ਹਰਜੀਤ ਨੇ ਜਾਣਾ ਹੈ, ਟ੍ਰੈਫਿਕ ਦਾ ਕੰਮ ਹੈ। ਸੋ ਕਰਾਲੀ ਜਾਮ ਵੀ ਲੱਗੀ ਜਾਂਦੇ ਆ, ਸੋ ਇਸ ਕਰਕੇ ਅਸੀਂ ਮੋਟਰਸਾਈਕਲ ਪਰ ਜਾਣਾ। ਸਭ ਤੋਂ ਪਹਿਲਾਂ ਜਸ਼ਨ ਨੂੰ ਮਿਲਾਉਂਦਾ ਤੁਹਾਨੂੰ, ਮਿਲੋ ਜੀ ਜਸ਼ਨ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਜੀ। ਹਾਂ ਵੀ ਦੋ ਜਣਿਆਂ ਨੇ ਰਹਿਣਾ ਤੁਸੀਂ ਘਰ, ਉਧਰ ਭੈਣ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਵੀ ਘਰ ਰਹਿਣਾ, ਬੂਆ ਨੂੰ ਨਹੀਂ ਕਰਨਾ ਤੰਗ, ਠੀਕ ਹੈ।
ਹਾਂਜੀ। ਠੀਕ ਆ, ਪੰਮੂ ਨੂੰ ਕਹਿ ਦਿਓ ਬਸ ਤੁਸੀਂ।
ਹਾਂ ਕਿੰਨਾ ਅੱਛਾ, ਤੂੰ ਨਹੀਂ ਕਰਦੀ ਤੰਗ?
ਨਾ, ਮੈਂ ਨਹੀਂ ਕਰਦੀ।
ਹਾਂ ਪੰਮੂ ਠੀਕ ਹੈ। ਇੱਕ ਉਧਰ ਬਾਈ ਕੈਦ ਕਰੀ ਵੀ ਹੈ, ਕਿੱਧਰ ਹੈ?
ਪਰ ਟੀਵੀ ਦੇਖ ਰਹੀ ਬਾਬਾ ਜੀ ਵਾਲਾ।
ਬਾਬੇ ਵਾਲੇ ਕਮਰੇ 'ਚ ਬਾਈ, ਸਾਡੇ ਭਾਪੇ ਵਾਲੇ ਕਮਰੇ 'ਚੋਂ ਕਾਰਟੂਨ ਲਾਈ ਪਈ ਹੈ, ਨਹੀਂ ਉਹਨੇ ਪਾਉਣਾ ਤਾਂ ਪੂਰਾ ਗਾਹ।
ਹਾਂਜੀ।
ਠੀਕ ਹੈ ਵੀ ਰੱਖੀ ਇਹਨਾਂ ਦਾ ਖਿਆਲ ਫਿਰ।
ਹਾਂਜੀ।
ਹਾਂ ਠੀਕ ਨੀ, ਹੁਣ ਆਪਣਾ ਬਸ ਲੱਗ ਜਾਓ ਕੰਮ
ਠੀਕ ਠੀਕ।
ਹਾਂਜੀ।
ਹੈਂ।
ਬਸ ਅਸੀਂ ਹੁਣ ਸਿਰ ਬਹਾ ਕੇ ਅਸੀਂ ਬਸ ਆਪਣਾ ਆਪਣਾ ਕੰਮ ਕਰਨ ਲੱਗ ਜਾਣਾ ਹੈ, ਫੋਨ ਪਰ, ਮੈਂ ਆਪਣੇ ਸਕੂਲ ਦੇ ਕੰਮ ਪਰ।
ਅੱਛਾ ਠੀਕ ਹੈ, ਲੋ ਪੰਮੂ ਦੀ ਬੁਰਾਈ ਕਰਤੀ। ਪੰਮੂ ਤੂੰ ਫੋਨ ਪਰ ਪਹਿਲਾਂ ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਸ ਠੀਕ ਹੈ, ਤੇਰਾ ਐਕਟਰ ਸਾਹਿਬ ਤੂੰ ਟੌਰ ਕੱਢ ਕੇ ਰੱਖਦਾ ਹੈ।
ਹਾਂਜੀ, ਭੈਣ ਕੋਲ ਨੂੰ ਚੱਲੇ ਆ ਜੀ, ਭੈਣ ਤੇ ਭੂਆ ਜੀ ਕੋਲ ਨੂੰ ਵੀ ਦੀਵਾਲੀ ਦਾ ਸਮਾਨ ਦੇ ਕੇ ਆਉਣਾ ਹੈ।
ਹਾਂ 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 ਅੱਛਾ।
ਹਾਂਜੀ, ਦੀਵਾਲੀ ਨੂੰ ਵੀ ਰਹਿ ਗਏ ਬਸ ਦੋ ਤਿੰਨ ਦਿਨ ਰਹਿ ਗਏ।
ਹੂੰ।
ਵੀ ਟ੍ਰੈਫਿਕ ਬਹੁਤ ਕਾਫੀ ਹੁੰਦੀ, ਤਾਂ ਕਰਕੇ ਬੱਚੇ ਨਹੀਂ ਲਿਜਾਣੇ ਹੈਗੇ, ਬੱਚੇ ਵੀ ਭੈਣ ਕੋਲ ਛੱਡੇ ਆ ਜੀ, ਇਹ ਘਰੇ ਰਹੂੰਗੇ।
ਹਾਂ ਨਾ ਨਾਲੇ ਇੱਕ ਹੋਰ ਹੈ ਭਾਈ, ਇਹਨਾਂ ਨੂੰ ਵੀ ਛੁੱਟੀਆਂ ਹੋ ਗਈਆਂ ਦੀਵਾਲੀ ਦੀਆਂ।
ਹਾਂਜੀ ਹਾਂਜੀ, ਛੁੱਟੀਆਂ ਹੋਈਆਂ ਐਵੇਂ ਦੋ ਤਿੰਨ।
ਹਾਂ
ਹੁਣ ਤਾਂ ਸਿੱਧਾ ਮੇਰੇ ਬਰਥਡੇ ਤੇਈ ਤਰੀਕ ਨੂੰ ਜਾਣਾ ਹੈ।
ਲੈ ਲੈ ਦੇਖ ਲੈ, ਲੱਗ ਗਈਆਂ ਪਹਿਲਾਂ ਹੀ ਸਾਈਆਂ ਵਧਾਈਆਂ ਹੁਣ।
ਜਸ਼ਨ ਬਰਥਡੇ ਯਾਦ ਰੱਖੀ ਬੈਠੀ ਆ। ਹਾਂਜੀ।
ਠੀਕ ਹੈ ਸਰਦਾਰਨੀ, ਤੂੰ ਨਜ਼ਰ ਨਾਲ ਲਵਾ ਲਈ, ਟੌਰ ਕੱਢੀ ਬੈਠੀ ਐ।
ਨਹੀਂ ਲੱਗਦੀ ਜੀ।
ਹਾਂ ਚਲੋ
ਭੈਣ ਕੋਲ ਨੂੰ ਚੱਲੀ ਆ, ਫਿਰ ਤਿਆਰ ਤਾਂ ਹੋਣਾ ਬਣਦਾ ਤਾਂ ਜੀ।
ਠੀਕ ਹੈ। ਲਓ ਭਾਈ ਭੂਆ ਜੀ ਕੋਲ ਵੀ, ਭੂਆ ਜੀ ਦੇ ਆਉਂਦੇ ਹੋਏ ਜਾਂਦੇ ਹੋਏ ਸਿੱਧਾ ਪਹਿਲਾਂ ਭੈਣ ਕੋਲ, ਲੰਬੇ ਰੂਟ।
ਹਾਂਜੀ।
ਠੀਕ ਹੈ।
ਵੈਸੇ ਭੂਆ ਜੀ ਆ ਵੀ ਲਏ ਤੇ ਇੱਕ ਦੋ ਦਿਨ ਹੋ ਗਿਆ ਆਇਆ ਨੂੰ ਉਹਨਾਂ ਨੂੰ।
ਹੂੰ
ਮੈਂ ਕਿਹਾ ਵੀ ਘਰੇ ਜਾ ਕੇ ਵੀ ਸਮਾਨ ਦੇਣਾ ਚਾਹੀਦਾ ਹੈ ਦੀਵਾਲੀ ਦਾ।
ਹਾਂ ਠੀਕ ਹੈ।
ਇੱਕ ਦੋ ਦਿਨ ਮੈਂ ਹੋਏ ਜੀ ਮਿਲ ਕੇ ਹੀ ਗਏ ਆ ਉਹ।
ਕੱਲ ਇੱਕ ਦੋ ਦਿਨ।
ਕੱਲ ਦਾ ਇੱਕ ਹੋ ਗਿਆ, ਅੱਜ ਦਾ ਦੂਆ ਹੋ ਗਿਆ।
ਠੀਕ ਹੈ ਭਾਈ, ਚਲੋ ਇਨ ਤੁਸੀਂ ਇੱਕ ਦੋ ਦਿਨ ਕਹਿੰਦੇ ਆ, ਚੱਕ ਲਿਆ ਫਿਰ ਆਪਣਾ ਬੈਗ ਝੋਲਾ ਚੱਕ ਲਿਆ।
ਹਾਂਜੀ ਹਾਂ, ਝੋਲਾ ਤਾਂ।
ਅੱਛਾ ਲੈ ਭਾਈ ਤਿਆਰ ਆਪਣਾ ਝੋਲਾ, ਚੱਲੀਏ ਫਿਰ।
ਹਾਂਜੀ ਹਾਂਜੀ।
ਹੁਣ ਆਪਾਂ ਦੇਰ ਨਾ ਲਾਈਏ। ਹੈਂ ਹਾਂ ਵੀ ਯਾਰ ਹੁਣ ਅਸੀਂ ਜਾ ਸਕਦੇ ਆ, ਪੱਕੀ ਗੱਲ ਹੈ?
ਹਾਂਜੀ ਹਾਂਜੀ।
ਸ਼ਰਾਰਤ ਨਾ ਕਰਿਓ, ਠੀਕ ਹੈ?
ਦੱਸ ਦੇ ਮੰਮੀ ਨੂੰ।
ਇਹੀ ਕਰੂਗਾ, ਮੈਂ ਤਾਂ ਨਹੀਂ ਕਰਦੀ, ਮੈਂ ਤਾਂ ਆਪਣਾ ਕੰਮ ਲੱਗ ਜਾਣਾ।
ਹਾਂ ਹਾਂ ਤੂੰ ਤਾਂ ਸਿਆਣੀ ਆ ਨਾ, ਇਹ ਭਾਈ ਜ਼ਿਆਦਾ ਸਿਆਣੀ ਘਰ 'ਚ। ਠੀਕ ਹੈ ਜੀ। ਬਾਕੀ ਅੱਜ ਭਾਈ ਉਹਨਾਂ ਦੀ ਭੂਆ ਕੋਲ ਛੱਡਤੇ ਇਹ ਹੈ ਤਾਂ ਜਸ਼ਨ ਸਿਆਣੀ, ਚਲੋ ਕੰਮ ਕਾਰ ਆਪਣਾ ਕਰੀ ਜਾਂਦੀ ਹੈ, ਲੱਗੀ ਰਹਿੰਦੀ।
ਹਾਂਜੀ ਹਾਂਜੀ, ਇਹ ਜਸ਼ਨ ਸਮਝਦਾਰ ਆ, ਪਰ ਮੈਂ ਥੋੜਾ ਸ਼ਰਾਰਤੀ।
ਹੂੰ ਪਰ ਬਰਥਡੇ ਕਿੱਕਣਾ ਰਿਹਾ ਫਿਰ?
ਬਹੁਤ ਵਧੀਆ।
ਵਧੀਆ ਰਿਹਾ ਹੈ ਨਾ? ਚੱਲ ਠੀਕ ਹੈ। ਹੁਣ ਰਹਿ ਗਿਆ ਜਸ਼ਨ ਦਾ ਬਰਥਡੇ ਬਾਈ, ਹਨਾ?
ਹਾਂਜੀ, ਜਸ਼ਨ ਦਾ ਪੈਂਡਿੰਗ ਆ।
ਲੋ ਭਾਈ ਜਸ਼ਨ ਦੀ ਡਿਮਾਂਡ ਹੈ, ਕਹਿੰਦੀ ਮੈਂ ਹਵੇਲੀ ਨਹੀਂ ਜਾਣਾ, ਇਹਨੇ ਜਾਣਾ ਬਾਈ ਆਪਣਾ ਸ਼ਗਨ ਢਾਬੇ ਪਰ। ਇਹਦੀ ਪਹਿਲਾਂ ਤੋਂ ਹੀ ਡਿਮਾਂਡ ਹੈ।
ਹਾਂਜੀ।
ਹੈਂ ਤੈਨੂੰ ਉੱਥੇ ਦਾ ਟੇਸਟ ਵਧੀਆ ਲੱਗਦਾ?
ਹਾਂਜੀ। ਹਾਂਜੀ।
ਲੋ ਭਾਈ ਆਪਣਾ ਆਪਣਾ ਟੇਸਟ ਹੈ, ਠੀਕ ਨਹੀਂ ਦੋਨਾਂ ਦਾ। ਬਾਕੀ ਕਿਸੇ ਨੂੰ ਕੋਈ ਪਾਬੰਦੀ ਨਹੀਂ, ਜਿੱਥੇ ਮਰਜ਼ੀ, ਪਰ ਜਸ਼ਨ ਨੇ ਜਿੱਥੇ ਕਹਿਤਾ ਉੱਥੇ।
ਹਾਂਜੀ, ਜਿੱਥੇ ਬੱਚਿਆਂ ਨੇ ਕਹਿ ਤਾ ਉੱਥੇ ਹੀ ਲਿਜਾਣੇ ਪੈਣੇ ਆ।
ਠੀਕ ਨੀ। ਚਲੋ ਬਾਈ ਚੱਲਦੇ ਚੱਲੀਏ ਫਿਰ। ਚੱਲ ਚੱਲ ਉੱਠ, ਚਲੋ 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 ਵੀ ਸੰਗਤ, ਚਲੋ ਜੀ, ਚਲੋ ਭਾਈ।
ਹਾਂਜੀ ਹਾਂਜੀ।
ਮ- ਤੈਨੂੰ ਕਹਿਤਾ ਆਰਾਮ ਨਾਲ ਰਹੀਂ, ਬੂਆ ਉੱਧਰ ਚਲੇ ਗਈ।
ਕੀ ਫਰੂਟ ਲੈ ਕੇ ਆਈਏ?
ਹਾਂ ਦੱਸ ਦੇ।
ਅੰਗੂਰ।
ਲੈ ਤੇਰਵੇਂ ਮਹੀਨੇ ਦਾ ਫਲ ਫਰੂਟ ਮੰਗਦਾ ਏ, ਜਾਣ ਲੱਗੀ ਪੁੱਛਦੀ ਹੈ।
ਅੰਗੂਰ, ਐਪਲ ਕਿ ਬਨਾਨਾ?
ਬਾਈ।
ਇਹਦਾ ਸਵੇਰ ਦਾ ਫੋਨ ਕਰਦਾ ਏ ਤੁਹਾਨੂੰ, ਖੇਤਾਂ ਦਾ ਗਿਆ ਹੋਇਆ, ਕਹਿੰਦਾ ਆ ਜਾਓ ਪਾਪਾ, ਆਪਾਂ ਨੇ ਪਟਾਕੇ ਲੈਣ ਜਾਣਾ ਹੈ ਜੀ, ਬੰਬ ਤੇ ਪਟਾਕੇ।
ਹਾਂ ਮੈਨੂੰ ਜਿਹੜੇ ਇਹਨੇ ਭੇਜੇ ਵੇ ਵੋਇਸ ਮੈਸੇਜ ਪਤਾ ਕਿਹੜੇ?
ਹਾਂਜੀ।
ਕਹਿੰਦਾ ਆ ਜਾ ਛੇਤੀ, ਪਟਾਕੇ ਲੈਣ ਜਾਣੇ ਆ ਬਾਈ। ਇੱਕ ਨਾ ਇਹ ਮੈਨੂੰ ਧਮਕੀਆਂ ਦੇ ਦਿੰਦਾ ਏ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਨਹੀਂ ਮੈਨੂੰ ਉਹਨੇ ਕਿਹਾ, ਕਹਿੰਦਾ ਨਹੀਂ ਮੈਂ ਤਾਊ ਨੂੰ ਫੋਨ ਕਰ ਦੇਣਾ ਵੀ ਹੁਣ ਉਹ ਤੁਸੀਂ ਜਾਣਦੇ ਨਹੀਂ ਤਾਂ ਤਾਊ ਕੌਣ ਹੈ। ਇਹੀ ਜੇ ਮੈਨੂੰ ਧਮਕੀ ਦਿੰਦਾ। ਬੰਬ ਲੈ ਕੇ ਆਉਣੇ ਆ, ਰਹਿਣ ਦੇ।
ਲੈ ਕੇ ਉੱਠੇ ਆ।
ਲੈ ਕੇ ਆਉਣੇ ਆ, ਰਹਿਣ ਦੇ, ਦੇਖ ਲੈ।
ਉਹ ਜਿਹੜੇ ਬੰਦੂਕਾਂ ਬਦਾਕਾਂ ਜਿਹੀਆਂ ਲਿਆਂਦੀਆਂ ਤੀਆਂ ਪਿੱਛੇ ਦੇ ਬਲੌਗਾਂ 'ਚ ਦਿਖਾਏ ਹੋਣੇ ਆਪਾਂ ਨੇ, ਉਹ
ਨਹੀਂ।
ਹਾਂ
ਤੋੜਤੀਆਂ ਸਾਰੀਆਂ, ਉਹ ਪਟਾਕੇ ਵੀ ਖਤਮ ਕਰਤੇ ਜਿਹੜੇ ਗਟੇ ਬੰਬ ਜੇ ਕਹਿੰਦੇ ਤੇ ਉਹ ਵੀ ਮੁਕਾਤੇ ਸਾਰੇ, ਕੋਠੇ ਪਰ ਚੜੇ ਹੋਏ ਤੇ ਕੱਲ ਪਰਸੋਂ ਬਸ ਜਦ ਤੱਕ ਡੱਬਾ ਅਮ, ਖਤਮ ਨਹੀਂ ਹੋਇਆ, ਉਤਰੇ ਨਹੀਂ ਹੈਗੇ ਉੱਪਰ ਤੇ।
ਹਾਂ ਹਾਂ ਹਾਂ। ਚੱਲ ਕੋਈ ਨਹੀਂ, ਨਿਆਣਾ ਤੇ ਉੱਪਰ ਹੈ ਵੀ ਕਿਆ ਹੈ, ਸਰਦਾਰ ਨਹੀਂ ਹੈ।
ਹਾਂਜੀ ਹਾਂਜੀ, ਉਹੀ ਹੈ ਵੀ ਦੋ ਦਿਨ ਰਹਿ ਗਏ ਦੀਵਾਲੀ ਨੂੰ, ਆਪਾਂ ਵੀ ਮਹੀਨਾ ਮਹੀਨਾ ਪਹਿਲਾਂ ਲੱਗ ਜਾਂਦੇ ਚਲਾਉਣਾ ਜਿਹੜੀ ਅੱਗੇ ਰੀਲਸ ਹੀ ਆਏ ਕਰਦੀ ਸੀ ਡੱਬੀ, ਆਪਾਂ ਪੱਥਰ ਜੇ ਮਾਰ ਮਾਰ ਕੇ।
ਕਮਾਉਂਦੇ ਇਹਨਾਂ ਖਾਤਰ ਹੁਣ। ਹਾਂ ਠੀਕ ਨਹੀਂ ਹੁਣ ਇਹਨਾਂ ਦੇ ਉੱਪਰ ਹੈ ਵੀ ਕਿਆ ਨਿਆਣਿਆਂ ਦੇ ਉੱਪਰ ਬਾਈ ਕੁਛ ਨਹੀਂ, ਬਸ ਮੇਰੀ ਇਹ ਸੋਚ ਹੈ ਵੀ ਕਮਾਈਆਂ ਚੱਲਦੀਆਂ ਰਹਿਣੀਆਂ।
ਉਹ ਵੀ ਯਾਦਾਂ ਹੀ ਰਹਿ ਗਈਆਂ ਕਿਤੇ। ਲਿਆ ਹੁਣ ਛੋਟੇ ਆ ਜੀ, ਲਿਆ ਤਾਂ ਨਹੀਂ।
ਹਾਂ ਛੋਟੇ ਵੀ
ਅੱਜ ਭੈਣ ਵੀ ਜਾ ਰਹੀ ਹੈ ਜੀ, ਵੀ ਸ਼ਾਮ ਤੱਕ ਛੱਡ ਕੇ ਆਉਂਗੇ ਆਪਣੇ ਸਹੁਰੇ ਘਰ, ਵੀ ਦੀਵਾਲੀ ਦਾ ਸਮਾਨ ਦਾ ਇਹਨਾਂ ਨੂੰ ਵੀ ਲੈ ਕੇ ਦੇਣਾ।
ਹਾਂ ਭਾਈ ਠੀਕ ਹੈ, ਚੱਲ ਸਾਰਿਆਂ ਕੋਲ, ਰਜਵੰਤ ਭੈਣ ਕੋਲ ਵੀ ਬਸ ਇੱਕ ਅੱਜ ਕੱਲ੍ਹ ਤੱਕ ਨਿਬੇੜ ਦੇ ਸਾਰਾ ਲੱਗੀ ਰਹੇ।
ਹਾਂਜੀ ਹਾਂਜੀ, ਉਧਰ ਤਾਂ ਭੈਣ ਕੋਲ ਜਾ ਵੀ ਆਏ ਤੇ ਇੱਧਰ ਇਹ ਤਾਂ ਨੇੜੇ ਹੋ ਜਾਂਦੀ ਥੋੜੀ ਜੀ, ਵੀ ਲੇਟ ਵੇਟ ਵੀ ਜਾ ਸਕਦੇ ਆ, ਪਰ ਜਿਹੜਾ ਦੂਰ ਦੂਰ ਦਾ ਗੇਟ ਜਾ ਉਹਦਾ ਹੀ ਫਿਕਰ ਰਹਿੰਦਾ ਜ਼ਿਆਦਾ।
ਹੂੰ ਹੂੰ ਨਾ ਚੱਲ ਕੋਈ ਨੀ, ਚਲੋ ਬਾਈ ਚੱਲਦੇ ਆ। ਨਹੀਂ ਸਾਡੀਆਂ ਤਾਂ ਸਾਰੀਆਂ ਗੱਲਾਂ ਇੱਥੇ ਹੀ ਵੱਜੀਆਂ ਨੇ। ਚੱਲ ਠੀਕ ਆ ਪਰਮ ਫਿਰ, ਚੱਲ ਬਾਈ ਚੱਲਦੇ ਬਈ।
ਸ਼ਰਾਰਤ ਨਾ ਕਰੀ ਪੁੱਤ।
ਆ ਲੈ ਲੈ ਲੈ, ਇੰਨਾ ਜ਼ਿਆਦਾ ਪਿਆਰ ਜਾਗ ਗਿਆ ਤੈਨੂੰ ਜਾਣ ਲੱਗੇ ਹੈਂ।
ਹਾਂ,
ਚਲੋ ਹੈਂ,
ਇਹ ਤਾਂ ਰਹਿ ਜਾਂਦਾ ਜੀ, ਭੈਣ ਦੀ ਬੇਟੀ ਨਾਲ ਖੇਡੀ ਜਾਣਾ, ਰਹਿ ਜਾਣਾ ਹੈ।
ਹਾਂ ਰਹਿ ਜਾਣਾ। ਚਲੋ ਬਾਈ ਚੱਲਦੇ।
ਬਸ ਜੇ ਫੋਨ ਮਿਲ ਜਾਵੇ ਬੱਚਿਆਂ ਨੂੰ ਫਿਰ ਪਰਵਾਹ ਹੀ ਨਹੀਂ ਕਿਸੇ ਦੀ।
ਹੂੰ ਚਲੋ ਚੱਲਦੇ ਆ ਬਾਈ ਆਪਣਾ ਹੁਣ ਪਹੁੰਚ ਗਏ ਭੈਣ ਕੋਲ ਵੀ।
ਜੀ, ਹੋਰ ਠੀਕ ਆ?
ਹਾਂਜੀ ਠੀਕ ਹੈ, ਤੁਸੀਂ ਠੀਕ ਹੈ?
ਸਤਿ ਸ਼੍ਰੀ ਅਕਾਲ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ, ਹੈਪੀ ਦੀਵਾਲੀ।
ਤੁਹਾਨੂੰ ਵੀ, ਤੁਹਾਨੂੰ ਵੀ।
ਹੈਂ
ਹੋਰ ਠੀਕ ਠਾਕ?
ਹਾਂ, ਠੀਕ ਆ। ਹੋਰ ਨਿਆਣੇ ਲਿਆਂਦੇ ਨਾਲ?
ਹਾਲੇ ਬਾਲੇ ਨਿਆਣੇ ਭੈਣ ਟ੍ਰੈਫਿਕ ਇੱਕ ਤਾਂ ਜਾਮ ਤੈਨੂੰ ਪਤਾ ਹੀ ਹੈ, ਤੂੰ ਆਪੇ ਕੱਲ
ਹੋਰ ਤਾਂ ਹੈ।
ਗੱਡੀ ਤਾਂ ਲੰਘੇ ਨਹੀਂ ਸਕਦੇ, ਬਹੁਤ ਬੁਰਾ ਹਾਲ ਆ, ਗੱਡੀ ਤਾਂ
ਦੱਸਦੀ ਹੈਂ।
ਗੱਡੀ ਤਾਂ ਲੰਘ ਨਹੀਂ ਸਕਦੇ।
ਲੰਘੇ ਨਹੀਂ ਸਕਦੇ, ਬਹੁਤ ਔਖਾ ਵਿੱਚ ਵਿੱਚੋਂ
ਹੁਣ ਵੀ ਕਰਾਲੀ ਨੂੰ ਮੋਟਰਸਾਈਕਲ ਬਹੁਤ ਔਖਾ ਲੈ ਕੇ ਲੰਘੇ ਆ।
ਭੀੜ ਵਾ ਉੱਪਰ ਨੂੰ,
ਲੈ ਕੇ
ਹੈਂ
ਪੁਲ ਦੇ ਉੱਪਰ ਨੂੰ।
ਟਾਈਮ ਲੱਗ ਜਾਂਦਾ।
ਨਹੀਂ ਫਿਰ ਅਸੀਂ ਥੋੜਾ ਜਿਹਾ ਤੇਰਾ ਫਰੂਟ ਅੰਦਰਲੀ ਸਾਈਡ ਕਰਾਲੀ ਵਧੀਆ ਲੈ ਆਉਂਦੇ ਆ, ਅੱਪਰ ਨੂੰ ਨਹੀਂ ਮਿਲਦੇ ਵਧੀਆ। ਅੱਪਰ ਨੂੰ ਤਾਂ ਪਟਾਕਿਆਂ ਵਾਲਿਆਂ ਦਾ ਬਹੁਤ ਜ਼ੋਰ ਹੈ।
ਸੜਕਾਂ 'ਚ ਕੱਢੀ ਬੈਠੇ ਆ ਬਹੁਤ,
ਹੈਂ
ਉਹ ਤਾਂ ਹੈ।
ਸੜਕ ਪਰ ਰੱਖੀ ਬੈਠੇ ਆ, ਬਾਜ਼ਾਰ ਬਣਾਇਆ ਹੋਇਆ ਸੜਕਾਂ ਤੇ।
ਸਹੀ ਗੱਲ ਹੈ।
ਹਾਂ, ਸੱਚੀ ਗੱਲ ਆ।
ਹੋਰ ਠੀਕ ਹੈ ਹਾਲੇ ਪਹਿਲੇ
ਹਾਂ, ਠੀਕ ਆ, ਤੁਸੀਂ ਦੱਸੋ?
ਵਧੀਆ ਡੀਕਦੀ ਤੀ ਹੈਂ।
ਹੋਰ ਕੀ।
ਹੈਂ
ਤਾਂ ਹੀ ਬਾਹਰ ਨਿਕਲੇ ਹੋਏ ਤੇ ਉਹਨਾਂ ਦਾ ਠੀਕ ਤੇ
ਮੈਨੂੰ ਹਰਮਨ ਦਾ ਫੋਨ ਆਇਆ ਤਾਂ, ਕਹਿੰਦਾ ਮਾਮੇ ਦੇ ਆਉਂਦਾ ਮੈਂ।
ਸਾਨੂੰ ਬਾਈ ਰਾਹ ਦੇ ਵਿੱਚ ਭਾਣਜੀ ਗੱਡੀ 'ਚ ਲੈ ਕੇ ਜਾਂਦੇ ਦੂਏ ਭਾਣਜੇ ਸਾਰੇ।
ਮੈਂ ਵਿਆਹ ਆ ਗਿਆ, ਸ਼ਾਪਿੰਗ ਚੱਲਦੀ ਹੁਣ ਭੈਣ ਤੁਹਾਨੂੰ।
ਹੈਂ
ਮੈਂ ਵਿਆਹ ਵੀ ਆ ਗਿਆ ਭੈਣ ਤੁਹਾਨੂੰ, ਸ਼ਾਪਿੰਗ ਚੱਲਦੀ ਹੈ ਹੁਣ।
ਕਿੰਨੇ ਦਿਨ ਰਹਿ ਗਏ?
ਕੱਲ ਵੀ ਗਏ ਬਸ ਆ ਗਿਆ ਸੱਤ ਅੱਠ ਦਾ।
ਲੈ ਫਿਰ ਤਾਂ ਖਿੱਚੀ ਪਈ ਹੈ ਤਿਆਰੀ, ਤਾਂ ਹੀ ਚੱਲਦਾ ਕੰਮ।
ਹੋਰ ਨੇੜੇ ਹੀ ਆ। ਹੋਰ
ਚਲੋ ਚਲੋ ਅੰਦਰ ਨੂੰ ਚਲੋ ਭਾਈ।
ਆਜੋ ਭਾਈ।
ਸਾਰੇ ਬਾਈ ਭੈਣਾਂ ਦੇ ਇੱਧਰ ਵੀ ਗੇੜਾ ਮਰਾ ਦੇ ਸਾਨੂੰ। ਬਾਕੀ ਖੜਾ ਬਾਈ ਟਰੈਕਟਰ। ਚਲੋ ਅੰਦਰ ਨੂੰ ਚੱਲਦੇ ਆ। ਲਓ ਬਾਈ, ਓ ਬਾਈ ਸਾਡੇ ਵਾਂਗੂ ਨੇਰ ਪਿਆ ਜਾ ਮਕਾਨ ਇਹਨਾਂ ਦਾ ਵੀ ਬਾਈ, ਹੈ ਨਾ।
ਬਾਹਰ ਮੈਂ ਲਾਇਆ ਜਦੋਂ ਭੈਣ ਵੀ ਗਏ ਤੇ ਜਾ ਕੇ ਬੜੇ
ਆ ਲਓ ਬਾਈ।
ਅੱਛਾ।
ਓ ਹੋ ਹੋ, ਖੋਲੀ ਮੜਿਆ ਪੜਦਾ ਹਰਜੀਤ, ਇੰਨੇ ਚ ਦੇਖਣ ਕਿੰਨਾ ਚਾਨਣਾ ਹੋ ਜਾਣਾ ਇਹ ਹੈ।
ਮੈਂ ਤਾਂ ਬਹੁਤ ਦੂਰ ਰੱਖਦੀ ਹਾਂ, ਠੰਡਾ ਹੋ ਜਾਂਦਾ ਏ।
ਲੋ ਭਾਈ ਆ ਕਿਆ ਲਾਇਆ ਵਾ?
ਜੁਗ ਜੁਗ ਜੀਵੇ ਰੱਬਾ ਮੇਰਾ ਸੋਹਣਾ ਵੀਰ ਪਿਆਰਾ ਹੈ।
ਆ ਭਾਂਜੀ ਨੂੰ ਬਣਾ ਕਰੀ ਜਾਣਾ।
ਗੁਰਸ਼ਰਨ
ਅੱਛਾ, ਇਹਦਾ ਜਨਮ ਦਿਨ ਦਾ ਭਾਣਜੇ ਦਾ।
ਚੌਦਾਂ ਦਸ ਦੋ ਹਜ਼ਾਰ ਚਾਰ, ਭਾਣਜੀ ਦਾ ਉੱਨੀ ਨੌ ਦੋ ਹਜ਼ਾਰ ਛੇ।
ਅੱਛਾ, ਪਹਿਲਾਂ।
ਲੈ ਭਾਈ, ਰਹਿ ਗਈ ਹੈ। ਹੋਰ ਠੀਕ ਹੈ?
ਹਾਂ, ਠੀਕ ਹੈ, ਤੁਸੀਂ ਦੱਸੋ?
ਐਨ ਓਕੇ, ਵਧੀਆ ਜੀ ਵਧੀਆ ਐਨ।
ਠੀਕ ਹੈ, ਠੀਕ ਠਾਕ ਆ।
ਚਲੋ ਭਾਈ, ਪਹੁੰਚ ਗਏ।
ਠੀਕ ਹੈ ਜੀ, ਢਿੱਲੇ ਜਿਹੇ ਹੋ ਗਏ ਤੇ। ਆ ਤਾਂ ਬਹੁਤ ਇੱਕ ਦਿਨ ਦਾ ਹਮਰ ਹੋਰ ਹੁੰਦਾ ਜਾਂਦਾ ਉਹ ਹੱਟ ਨਾਲ।
ਓਏ ਬਾਈ, ਭਾਣਜਾ ਭਾਣਜੀ ਹੈ ਨਾ
ਆਹ ਅਸੀਂ ਉਦਣ ਜਿੱਦਣ ਆਉਣਾ ਤਾਂ ਤੁਸੀਂ ਉਦਣ ਨੂੰ ਫਿਰ ਸਵੇਰੇ
ਹੋਰ ਮੈਂ ਤਾਂ ਨਹੀਂ, ਮੈਂ ਆਈ ਨਹੀਂ
ਸਾਰੇ ਖੜੇ।
ਫੋਨ ਕਰਿਆ ਹਰਮਨ ਕਹਿੰਦੀ ਮੰਮੀ ਤੇ ਤਾਂ ਗੋਲ।
ਮੇਰੀ ਤਾਂ ਪੈਰ ਦੁਖਦਾ ਸੀ, ਮੈਂ ਤਾਂ ਚੇਪੀਆਂ ਲਵਾ ਕੇ ਲਿਆਇਆ ਕੋਲ।
ਆ ਜਾ ਬਾਈ ਭਾਣਜਾ, ਦੇਖੋ ਬਾਈ, ਉਹੀ ਸੇਮ ਟੂ ਸੇਮ ਕਾਪੀ। ਹਾਂ ਬਾਈ, ਠੀਕ ਆ ਪੁੱਤਰ, ਆ ਜਾ, ਤੈਨੂੰ ਪਿਆਰ ਦੇ ਦਾਂ, ਖੁਸ਼ ਰਹਿ।
ਹਾਂ, ਸਤਿ
ਉਧਰ ਤੇ ਆਇਆ ਡੰਗਰਾਂ ਕੰਨੀ ਤੇ
ਨਾ ਜੀ, ਖੇਤ ਕਣੀ ਤਾਂ ਹੈ ਜੀ।
ਆ ਤੇਰੀਆਂ ਮੱਝਾਂ ਦੇਖਣੀਆਂ ਜਿਹੜੀਆਂ ਤਾਂ ਦੋਏ ਲੱਤੀਆਂ।
ਕੋਈ ਨਹੀਂ, ਦਿਖਾ ਦਿਖਾ ਦਿੰਦੇ ਜੀ।
ਹਾਂ, ਹਰਿਆਣੇ ਤੇ ਲੈ ਕੇ ਆਇਆ ਭਾਈ ਮੁੰਡਾ ਸਾਡਾ, ਦੋ ਦਿਨ ਲੱਗ ਗਏ।
ਹਾਂਜੀ ਹਾਂਜੀ।
ਬਹੁਤ ਬਾਈ ਪਾਰਖੂ ਹੈ,
ਇੱਕ ਦਿਨ ਤਾਂ ਜਾਣੇ ਲੱਗੇ ਜੀ।
ਇੱਕ ਦਿਨ ਜਾਣ ਨੂੰ ਲੱਗ ਗਿਆ ਬਾਈ।
ਹਾਂਜੀ।
ਇਹ ਮੁੰਡੇ ਦੀ, ਸਾਡੇ ਭਾਣਜੇ ਦੀ ਉਮਰ ਨਾ ਦੇਖਿਓ, ਇਹਦਾ ਬਹੁਤ ਜ਼ਿਆਦਾ ਪਿਆਰ ਆ ਬਾਈ ਡੰਗਰਾਂ ਦੇ ਵਿੱਚ ਉੱਧਰ। ਐਨ ਫੁੱਲ ਬਟਾ ਫੁੱਲ। ਲੈ ਭਾਈ ਖੜਾ, ਮੈਂ ਤਾਂ ਤੇਰੀ ਵੀਡੀਓ ਹੀ ਦੇਖੀ ਸੀ, ਮੈਂ ਕਿਹਾ ਲੈ ਭਾਈ ਵੀ ਮੱਝਾਂ ਲੈ ਆ ਦੋ। ਬਹੁਤ ਜ਼ਿਆਦਾ ਬਾਈ ਕਰਦਾ ਡੰਗਰਾਂ ਦਾ, ਇਹਨੂੰ ਫੁੱਲ ਨੌਲੇਜ ਆ, ਸਾਰਾ ਕੰਮ ਇਹਦੇ ਅੰਡਰ ਆ।
ਹਾਂਜੀ, ਫੇਰ ਜਾਣਾ ਹੁਣ ਦੀਵਾਲੀ ਦੇ ਬਾਅਦ।
ਦੇਖੋ ਇੱਧਰ ਦਾ ਬਾੜੇ ਦਾ ਸਾਰਾ। ਲੈ ਬਈ, ਚੱਲ ਬੈਠੇ ਰਹਿੰਦੇ। ਕਿਹੜੀਆਂ ਦੀਆਂ?
ਉਹ ਆਈ ਬਸ।
ਅੱਛਾ, ਪਰ ਲੀਆਂ।
ਹਾਂਜੀ।
ਲਓ ਭਾਈ, ਆਹ ਠਾਲਣੀਆਂ ਹੀ ਦੀਆਂ।
ਸਾਲ ਨਹੀਂ ਹੁਣ ਮੈਂ। ਹਾਂਜੀ।
ਅੱਛਾ ਅੱਛਾ, ਲੈ ਭਾਈ, ਆਹ ਦੋ ਮੱਝਾਂ ਇਹ ਹਰਿਆ ਦੋਹੇ ਆਹੀ ਆ, ਦੋਹੇ ਮੱਝਾਂ ਬਾਈ ਹਰਿਆਣੇ ਤੇ ਲੈ ਕੇ ਆਇਆ ਆਪ ਦੇਖ ਕੇ ਭਾਣਜਾ ਸਾਡਾ ਇਹ।
ਗੋਹਾ ਖਾਣੇ। ਹਾਂਜੀ ਹਾਂਜੀ।
ਲੈ ਇਹਦਾ ਇਹ ਕੰਮ ਆ ਉਰੇ, ਨਾਲੇ ਚੰਡੀਗੜ੍ਹ ਸ਼ਹਿਰ 'ਚ ਆ। ਤਿੰਨ ਗਾਇਆਂ ਹਨਾ, ਤਿੰਨ ਚਾਰ ਛੇ ਮੱਝਾਂ ਆਪਣੇ ਕੋਲ।
ਹਾਂਜੀ।
ਉੱਧਰ ਤਾਂ ਨਹੀਂ ਹੋਰ ਡੰਗਰ?
ਉੱਧਰ ਵੀ ਖੜੇ ਜੀ।
ਅੱਛਾ, ਲੈ ਭਾਈ ਦੇਖੋ
ਹਾਂਜੀ। ਉੱਠ ਉੱਠ।
ਹੈ
ਗੋਹਾ ਹਟਾਉਣਾ ਸਭ ਦਾ।
ਸਾਰਿਆਂ ਦੇ ਗੋਹਾ ਹਟਾਉਣਾ। ਚੱਲ ਠੀਕ ਹੈ। ਲਓ ਭਾਈ, ਠਾਲਣੇ ਆਉਣਾ ਤਾਂ ਕਿ ਉਈਓ ਮੇਰੇ ਕਰਕੇ ਠਾਲੀਆਂ ਹੈਂ?
ਨਾ ਜੀ, ਆਣੀ ਤਾਂ ਹੁਣੀ ਮੈਂ ਗੋਹਾ ਹਟਾਉਣਾ।
ਅੱਛਾ, ਠੀਕ ਹੈ।
ਹਾਂਜੀ।
ਲੈ ਭਾਈ, ਇਹ ਹੈ ਮਿਹਨਤੀ ਕਿਰਤੀ ਜੱਟ, ਠੀਕ ਹੈ। ਹੂੰ। ਬਾਕੀ ਬਾਈ ਉੱਧਰ ਕੱਟੂ ਬਛਰੂ ਨੂੰ ਬਾਈ ਹੈ ਵੀ ਗੱਲ ਦੇ ਲਾ, ਖੜੇ ਹੋ ਕੇ ਸਾਰਿਆਂ ਨੇ ਗੋਹਾ ਕਰਤਾ, ਠੀਕ ਨੀ। ਉੱਧਰ ਬਾਈ ਕੱਟੂ ਬੱਛੂ ਹੋਣੇ ਮੈਨੂੰ ਲੱਗਦੀ।
ਹਾਂ, ਇੱਧਰ ਵੀ ਬੱਚੀ ਆ ਬਾਈ, ਬੱਚਾ ਕੱਟੀਆਂ। ਦੇਖ ਲਓ ਕਿੰਨੀ ਸਫਾਈ ਆ, ਇਹ ਨਹੀਂ ਹੈਗਾ ਇਹਦੇ ਕੋਲ ਵੀ ਡੰਗਰਾਂ ਕੰਨੀ ਵੀ ਕੂੜਾ ਕਾੜਾ ਮਿਲ ਜੂਗਾ। ਆਹ ਹੈ ਬਾਈ ਭੈਣ ਦਾ ਪੁਰਾਣਾ ਮਕਾਨ, ਦੇਖ ਲਓ, ਵੀਹ ਅੱਠ ਉੱਨੀ ਦੋ ਅੱਠ ਉੱਨੀ ਸੌ ਅੱਸੀ ਦਾ ਬਣਿਆ ਵਾ। ਇਹ ਪੁਰਾਣਾ ਮਕਾਨ ਆ ਬਾਈ ਇਹਨਾਂ ਦਾ, ਭੈਣ ਵਿਆਹ ਕੇ ਉਰੇ ਆਈ ਤੀ। ਪੂਰਾ ਜ਼ਿਆਦਾ ਸਾਨੂੰ। ਆਹ ਦੇਖ ਲਓ ਆਲਾ ਵੀ ਇੱਕ ਨਾ ਇੱਕ ਨਾ ਹੀ ਬਾਈ ਸਾਡਾ ਮਕਾਨ ਹੁੰਦਾ ਤਾ। ਆਹ ਗੱਬੇ ਲਟੈਣ ਪਈ ਵੀ ਹੁੰਦੀ ਤੇ ਇੱਕ ਨਹੀਂ ਤੇ ਜਿੱਕਣਾ ਹੁਣ ਇਹ ਅੱਠ ਉਹ ਆ ਖਾਣ, ਸਾਢੇ ਬਾਰਾਂ ਖਾਣ ਹੁੰਦੇ ਤੇ। ਆਹ ਹੈ ਬਾਈ ਪੁਰਾਣਾ ਮਕਾਨ ਭੈਣਾਂ ਦਾ, ਜਦੋਂ ਵਿਆਹ ਕੇ ਆਈ ਤੀ ਐਨ ਪੂਰਾ ਜ਼ਿਆਦਾ ਸਾਨੂੰ ਵੀ ਮੈਂ ਸਮਝ ਲਓ ਵੀ ਛੋਟਾ ਤਾਂ ਬਹੁਤ ਆ। ਠੀਕ ਨੀ। ਲੋ ਕੁਦਰਤੀ ਅੱਜ ਇੱਧਰ ਨੂੰ ਆ ਗਿਆ, ਨਹੀਂ ਤਾਂ ਆ ਵੀ ਨਹੀਂ ਤਾਂ ਹੁਣ ਬਾਈ ਬਹੁਤ ਜ਼ਿਆਦਾ ਨੌਲੇਜ ਆ ਸਾਡੇ ਭਾਣਜੇ ਨੂੰ। ਭਾਣਜਾ ਕਿੰਨਾ ਕਿੰਨਾ ਦੁੱਧ ਦੇਈ ਜਾਂਦੀਆਂ ਹਲੇ?
ਹੈ ਜੀ ਪੰਦਰਾਂ ਜਗ੍ਹਾ ਪਹੁੰਚੇ ਜੀ।
ਪੰਦਰਾਂ ਕਿੱਲੋ ਦੋਹੇ ਟਾਈਮ ਦਾ ਹੈ।
ਹਾਂਜੀ।
ਦੱਸਿਆ ਕਿੰਨਾ ਉਹਨਾਂ ਨੇ?
ਬੰਦੇ ਨੇ ਦੱਸਿਆ ਹੋਇਆ ਚੌਵੀ ਹੈ ਜੀ।
ਅੱਛਾ, ਚੌਵੀ ਕਿੱਲੋ।
ਹਾਂਜੀ।
ਕਿਹੜੀ ਆਪਣੇ ਕੋਲ ਆ ਕੇ ਸੂਈ ਆ?
ਆਹਾ ਇੱਧਰ ਦੀ ਜੀ।
ਆਹ ਮੂਰਲੀ ਹੈ।
ਹਾਂਜੀ।
ਇਹ ਬਾਈ ਕੋਲ ਆ ਕੇ ਉਰੇ ਆ ਕੇ ਸੂਈ ਆ, ਉਹ ਸੂਈ ਸਵਾਈ ਲਿਆਏ ਤੇ। ਠੀਕ ਨੀ। ਕਿੰਨਵੇਂ ਕਿੰਨਵੇਂ ਸੂਏ ਆ?
ਇੱਕ ਦੂਏ ਇੱਕ ਤੀਏ ਜੀ।
ਅੱਛਾ, ਦੋ ਦਿਨ ਲੱਗ ਗਏ ਫਿਰ ਹਰਿਆਣੇ ਚ ਹੈ।
ਹਾਂਜੀ।
ਹਟਿਆ ਨਹੀਂ ਭੈਣ ਕਹਿੰਦੀ ਗੋਲਾ ਕਹਿੰਦਾ ਲਿਆਉਣੀ ਆ ਤਾਂ ਹਰਿਆਣੇ ਤੇ ਹੀ ਲਿਆਉਣੀ ਆ।
ਨਾ ਜੀ, ਫੇਰ ਜਾਣਾ ਜੀ ਹੁਣ ਮਹੀਨੇ ਨੂੰ।
ਹਾਂ, ਲਿਆਉਂਗਾ ਹਲੇ ਹੋਰ ਹੈ।
ਹਾਂਜੀ। ਹਾਂਜੀ।
ਠੀਕ ਆ। ਲਓ ਭਾਈ ਇਹਨੇ ਕੋਰਸ ਵੀ ਡੰਗਰਾਂ ਦਾ ਕਰਿਆ, ਟੀਕੇ ਟੀਕੇ ਲਾਉਣ ਦਾ। ਹੁਣ ਠੀਕ ਆ, ਓਕੇ ਆ ਨਾ?
ਹਾਂਜੀ।
ਠੀਕ ਆ। ਡੰਗਰ ਦਾ ਤਾਂ ਭਾਈ ਨਲਾ ਨਲੂ ਕੇ ਰੱਖੇ ਵੇ ਆਪਣੇ ਪੂਰੇ ਮੁੰਡੇ ਆ।
ਹਾਂਜੀ, ਹੈ ਕਿੱਥੇ ਅੱਜ ਨਹਾਈ ਜੀ।
ਹੈਂ?
ਅੱਜ ਨਹੀਂ ਨਹਾਈ।
ਅੱਛਾ, ਅੱਜ ਨਲਾਏ ਨਹੀਂ ਹੈਗੇ ਹੈਂ।
ਹਾਂਜੀ।
ਲੈ ਭਾਈ ਇੱਕ ਨਾਲ ਲਿਬੜ ਜਾਂਦੇ ਆ ਗੋਹੇ ਦੇ ਵਿੱਚ ਬੰਦੇ। ਚਲੋ ਇਹਨਾਂ ਦੇ ਸਿਰ ਤੇ ਆਪਣਾ ਪੂਰਾ ਇਹਦਾ ਕੰਮ ਆ, ਇਹੀ ਕੰਮ ਕਰਨਾ ਤਾਂ ਬਾਹਰ ਨਹੀਂ ਜਾਣਾ ਹਨਾ।
ਹਾਂਜੀ। ਹਾਂਜੀ।
ਹੈਂ?
ਨਹੀਂ।
ਹਾਂ, ਭੇਜਦੀ ਅਮਰੀਕਾ।
ਨਾ ਜੀ।
ਹਾਂ ਚਲੋ ਕੋਈ ਨਹੀਂ ਬਾਈ, ਮੁੰਡੇ ਨੂੰ ਸਾਡੇ ਨੂੰ ਨਜ਼ਰ ਨਾ ਲੱਗੇ। ਉਰੀ ਬਥੇਰੀ ਜ਼ਮੀਨ ਆ ਇਹਦੇ ਕੋਲ ਭਾਈ, ਆਪਣਾ ਘਰ ਦੇ ਕਾਰੋਬਾਰ ਖਾਤਰ। ਠੀਕ ਨੇ। ਜ਼ਮੀਨ 'ਚ ਕਿਹੜਾ ਮਾਰਿਆ ਹੁੰਦੇ ਉੱਧਰ?
ਹਾਂਜੀ।
ਠੀਕ ਹੈ। ਜ਼ਮੀਨ ਬਾਈ ਇਹਨਾਂ ਨੇ ਵੇਚ ਕੇ ਦੂਰ ਲੱਤੀ ਹੁਣ। ਚਲੋ ਚੱਲਦੇ ਆ ਬਾਕੀ ਭੈਣ ਕੋਲ ਨੂੰ। ਬੀਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਲੈ ਮੈਂ ਤਾਂ ਕਿਹਾ ਕਿਤੇ ਬੀਬੀ ਸੁੱਤੀ ਪਈ ਆ, ਉੱਧਰ ਨੂੰ ਮੈਂ ਗਿਆ ਤਾਂ ਗੇੜਾ ਮਾਰਨ।
ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ
ਹੈਂ?
ਨਾ ਜਾਗਦੀ ਹੋਤੀ।
ਨਹੀਂ ਪਿੱਠ ਕਰੀ ਪਏ ਤੇ ਨਾ
ਹੋਰ ਠੀਕ ਹੈ।
ਹਾਂ, ਉਦੋਂ ਦੇਖ ਰਹੀ ਸੀ ਫੋਟੋਆਂ ਦੀਆਂ ਵਿਚਾਰੇ ਦੀਆਂ,
ਫੋਨ।
ਅੱਛਾ, ਫੋਨ ਦੇਖਦੇ ਤੇ।
ਲੈ ਭਾਈ
ਸੰਸਕਾਰ ਦੀਆਂ, ਕਾਸੀ ਕਾਸੀ ਦੀਆਂ ਵਿਚਾਰੇ ਦੇ ਰਾਜਵੀਰ ਦੀਆਂ।
ਕਿਹਦੇ? ਅੱਛਾ ਅੱਛਾ, ਰਾਜਵੀਰ ਜਵੰਦਾ।
ਹਾਂ ਹਾਂ, ਰਾਜਵੀਰ ਜਵੰਦਾ ਬਹੁਤ ਚੰਗਾ ਥਾ ਵਿਚਾਰਾ।
ਚੰਗਾ ਗਾਇਕ ਤਾਂ ਬੀਬੀ ਹੈ ਨਾ।
ਰੋਈ ਆਈ ਜਾਂਦਾ ਦੀਦ ਪਰੇ, ਰੋਣਾ ਆਈ ਜਾਂਦਾ ਦੇਖ ਦੇਖ ਕੇ ਵਿਚਾਰੇ ਨੂੰ।
ਹਾਂ ਚੱਲ ਕੋਈ ਨਹੀਂ,
ਮਾਂ ਬਾਪ ਕੀ ਕਰੋ ਕਰੂਗੇ, ਕੱਲਾ ਹੀ ਕੱਲਾ ਤਾ।
ਨਹੀਂ, ਵਧੀਆ ਸਾਫ ਸੁਥਰੀ ਗਾਈ
ਭਾਈ
ਹਾਂ, ਬਹੁਤ ਚੰਗਾ ਤਾ।
ਹਾਂਜੀ।
ਗਾਇਕ ਚੰਗੇ ਤਾਂ ਹਨਾ। ਦੇਖ ਲਓ ਭਾਈ,
ਮੈਂ ਦੇਖੀ ਜਾਂਦੇ, ਬਸ ਦੇਖ ਲੈਂਦੇ, ਰੋਣ ਲੱਗ ਜਾਂਦੇ, ਚੁੱਪ ਕਰ ਜਾਂਦੇ, ਦੇਖੀ ਹੈਗਾ।
ਸਹੀ ਗੱਲ ਆ।
ਹਾਂ, ਬਹੁਤ।
ਚਲੋ ਕੋਈ ਨਹੀਂ ਭਾਈ, ਜ਼ਿਆਦਾ ਹੈ।
ਚਲੋ ਠੀਕ ਆ ਜੀ ਤੁਸੀਂ? ਸਿਹਤਾਂ ਠੀਕ ਆ?
ਹਾਂ, ਸਿਹਤ ਤਾਂ ਠੀਕ ਹੈ।
ਮੈਂ ਮੈਂ- ਮੈਨੂੰ ਕਹਿੰਦੀ ਤੀ ਅਸੀਂ ਪਿੱਛੇ ਤੇ ਮੁੜਿਆ ਏ ਤੁਸੀਂ ਪਿੱ- ਅੱਛਾ,
ਹਾਂ, ਨਾ ਮੈਂ ਜਾਗਦੀ ਹੋਤੀ। ਇਹ ਕਹਿੰਦੀ ਮੈਂ ਗਿਆ ਤਾਂ ਵੀ ਜਦ ਆਏ ਦੋ ਕੁ ਵਜੇ ਨਾਲ।
ਪਰ ਇੱਕ ਗੱਲ ਆ, ਨੂੰਹ ਸੱਸ ਪੱਟੀਆਂ ਮੀਆਂ ਫੋਨ ਨਹੀਂ ਆ, ਗੱਲ ਝੂਠ ਕੋਈ ਨਹੀਂ ਹੈ। ਵੀ ਸੱਚੀ ਗੱਲ ਦੱਸ ਦੋ ਵੀ ਮੈਂ ਝੂਠ ਬੋਲਦਾ। ਆ ਦੇਖ ਲੋ ਲੈ ਬਾਈ, ਇੱਧਰ ਦੀਵਾਲੀ ਦੀ ਚੱਲ ਰਹੀ ਰੰਗੋਲੀ
ਹੋਰ <laughs>
ਆ ਵੀ ਦੇਖ ਨਾ ਭੈਣ ਕਹਿੰਦੇ ਤੇ ਵੀ
ਹੈਂ।
ਹਾਂ,
ਵਰਿੰਦਾਵਨ ਸਾਹਿਬ ਗਏ ਵੇ ਤੇ ਮੱਥਾ ਟੇਕਣ, ਮੈਂ ਕਿਹਾ ਵੀ ਭਾਈ
ਉਹ ਦਾਮ ਨੂੰ ਗਏ ਤੇ ਅਸੀਂ ਵੀ, ਮੈਂ ਕਿਹਾ ਚੱਲ ਮੈਂ ਗੱਡੀ ਜਾਣੀ, ਮੈਂ ਕਿਹਾ ਚੱਲ ਮੈਂ ਵੀ ਚੱਲਦੀ ਐ।
ਆ ਪੁੱਛ ਚੱਲ ਮੱਥਾ, ਅੱਜ ਦਾ ਇਕੱਠ ਖਾਸਾ ਹੋਣਾ ਐਤਵਾਰ ਕਰਕੇ।
ਹਾਂ, ਇਕੱਠ ਦਾ ਜਿਹਦਾ ਭੀੜ ਹੋਊਗੀ ਜਿਹਦਾ ਜਦ ਤੱਕ ਇੰਨੀ ਹੈ ਨਹੀਂ।
ਤਾਂ ਘੱਟ ਤੀ ਸਾਜਰੇ ਕਰਤਾ
ਹੂੰ
ਹੁਣ ਅਸੀਂ ਸਾਜਰੇ ਜਾਏ ਨਾ ਫਿਰ
ਢਾਈ ਵਜੇ ਬਹੁਤ ਸੰਗਤ ਹੁੰਦੀ ਹੈ।
ਜਾਣੀ ਉਹ ਸੰਗਤ ਪੂਰੀ ਹੋਣ ਲੱਗੀ ਧਾਮ ਸਾਹਿਬ।
ਮੈਂ ਤੁਰ ਕੇ ਕਿੱਕਣ ਜਾਊਂਗੀ ਆ ਵੀ ਚੱਲ ਨਾ ਬਹੁਤ। ਫਿਰ ਇਹ ਕਹਿੰਦੀ ਚੱਲ ਗੱਡੀ, ਮੈਂ ਕਿਹਾ ਗੱਡੀ ਉਹ ਲੈ ਜਾਂਦੀ।
ਨਾਲੇ ਵਧਾਈਆਂ ਭਾਈ, ਗੋਲਾ ਦੋ ਡੰਗਰ ਲਿਆਇਆ ਆਪਣੇ ਮੱਝਾਂ।
ਹਾਂ, ਦੋ ਮੈਸਾਂ ਲਿਆਇਆਗਾ ਆਪ ਗਿਆ ਪਤਾ ਗਏ ਨਾ।
ਹੂੰ ਹਾਂ
ਹੁਣ ਇੱਕ ਅੱਧੀ ਕਹਿੰਦੇ ਜੇ, ਕਹਿੰਦੇ ਇੱਕ ਜੇ ਹੋਰ ਦੇਖਦੇ, ਕਹਿੰਦੇ ਵੀ ਇੱਕ ਹੋਰ ਪਾ ਲੂੰਗੇ।
ਇਹਨੂੰ ਚਾਅ ਆ ਡੰਗਰਾਂ ਦਾ।
ਅਸੀਂ ਤਾਂ ਇਹਨਾਂ ਨੂੰ ਮਹਾ ਕਰ ਦੁੱਧ ਪਰ ਪਚਾ, ਕਹਿੰਦਾ ਹੁਣ ਜਾਉਂਗੇ।
ਠੀਕ ਹੈ ਚੱਲ। ਹੂੰ ਸ਼ੌਂਕ ਵੀ ਆ ਨਾ ਇਹਨੂੰ ਡੰਗਰਾਂ ਦਾ।
ਝੋਟਾ ਲੈਣੇ ਨੂੰ ਵੀ ਨੀ ਜਾਂਦਾ, ਹਟਦਾ ਨਹੀਂ ਹੈਗਾ ਬੜਾ ਔਖਾ।
ਚਾ ਕੋਈ ਨਹੀਂ, ਲਿਆਓ ਭਾਈ ਜਿਹੜਾ ਕਿ ਜੀ ਕਰਦਾ।
ਫਿਰ ਆਏ ਆ ਭਾਈ,
ਕਿੰਨੇ ਕਿੰਨੇ ਦੇ ਆਏ ਡੰਗਰ ਇਹ?
ਇਹ ਪੈ ਗਈ ਇੱਕ ਪੈ ਗਈ ਦੋ ਲੱਖ ਤੀਹ ਦੀ, ਇੱਕ ਲੱਖ ਨੱਬੇ ਦੀ।
ਹਾਂ ਅੱਛਾ, ਇੱਕ ਦੋ ਲੱਖ ਤੀਹ ਦੀ, ਇੱਕ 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 ਲੱਖ ਨੱਬੇ ਦੀ।
ਇੱਕ ਲੱਖ ਬਾਕੀ ਕਿਰਾਇਆ ਭਾੜਾ ਉਹੀ ਚਾਹੇ ਉਹੀ ਪਹੁੰਚ ਗਿਆ ਕੰਮ ਉੱਥੇ ਹੀ ਪੰਜ ਹਜ਼ਾਰ ਪੰਜ।
ਲੋ ਭਾਈ ਡੰਗਰ ਵਧੀਆ। ਚੱਲ ਕੋਈ ਨਹੀਂ, ਹਰਿਆਣੇ ਤੇ ਆਇਆ।
ਇਹ ਕਿਰਾਇਆ ਕਰੂਆ ਪੈ ਗਿਆ ਫਿਰ ਭਾੜਾ ਭੂੜਾ ਆਪ ਛੱਡ ਕੇ ਗਏ।
ਆਹੋ ਹਰਿਆਣੇ ਤੇ ਦਾ ਦਸ ਪੰਦਰਾਂ ਹਜ਼ਾਰ ਕਿਰਾਇਆ ਤਾਂ ਪਿਆ।
ਹਾਂ, ਪੰਜ ਸਮਝ ਪੰਜ ਲੱਖ ਨੂੰ ਪੈ ਗਈਆਂ।
ਚੱਲ ਕੋਈ ਨਹੀਂ, ਹੁਣ ਦੁੱਧ ਵੀ ਪਾਉਣਾ।
ਦੁੱਧ ਵੀ ਪਾਉਣਾ ਏ ਹੁਣ।
ਹਾਂ
ਉਹਦਾ ਦੇਖ ਲਓ ਫਾਰਮ ਦੂਆ ਫਾਰਮ ਵੀ ਗਿਆ।
ਹਾਂ।
ਦੂਆ ਪੰਮੂ, ਹਾਂ ਲੈ ਲੋ ਭਾਈ ਦੂਆ ਪੰਮੂ ਆ, ਉਹੀ ਚੀਜ਼ ਆ, ਉਹੀ ਮੂੰਹ ਲੱਗਿਆ ਨਾ।
ਉਹੀ ਕੁਛ ਉਹੀ ਮੂੰਹ ਆ। ਹਾਂ, ਸੱਚੀ ਗੱਲ ਉੱਕਣੀ ਹੈ ਜਮਾਂ ਹੀ। ਗੋਲ ਮੂੰਹ, ਪਟਕਾ ਪੁਟਕਾ ਬੰਨੇ ਤੇ ਉਹੀ ਕੁਛ ਲੱਗਦਾ ਹੈ।
ਹੈਂ
ਉਹ ਗਿਰ ਗਿਆ ਮਾਮਾ ਚੱਲ।
ਚਾਹ ਦੇ ਵਿੱਚ ਕੋਈ ਕਸਰ ਨਹੀਂ ਭੈਣ ਵੱਲੋਂ। ਹਾਂ ਵੀ ਬਣ ਜਾ
ਠੀਕ ਹੈ ਜੀ।
ਭਾਣਜਾ ਵਿਚਾਰਾ ਗਰਮ ਗਰਮ ਭਾਣਜਾ ਗਰਮ ਗਰਮ ਸਮੋਸੇ ਲਿਆਇਆ ਕਢਾ ਕੇ।
ਮੈਸਾਂ ਪੁੱਛ ਹੈ। Thank you.
Welcome.
ਹੂੰ ਲੋ ਬਾਈ, ਇੱਕ ਨਹੀਂ ਹੈ, ਖੁਸ਼ੀ ਚਾਹੀਦੀ ਹੈ ਬਾਈ ਸਾਰੀ। ਭੈਣ ਕਰਦੀ ਬਹੁਤ ਆ, ਠੀਕ ਨੀ? ਭੈਣ ਨੂੰ ਵੀ ਬੁਲਾ ਲੈ।
ਹਾਂਜੀ, ਕਿਹਾ ਮੈਂ ਲੈਣੀ ਗਿਆ।
ਠੀਕ ਨੀ? ਚਲੋ ਬਾਈ ਬੈਠੇ ਆ ਭਾਈ, ਇਜਾਜ਼ਤ ਹੈ। ਹਾਂ ਬਾਈ
ਮੈਂ ਤਾਂ ਕਹਿੰਦੀ ਆਟੋ ਕੋ ਰੋਟੀ ਰਾਟੀ ਖਾ ਕੇ ਚਲੇ ਨਾ ਨਿਆਣੇ ਲਿਆ ਤੁਸੀਂ।
ਦੇਖ ਲੈ ਫੇਰ ਉਹੀ ਇੱਕੋ ਗੱਲ ਕਹੀ ਜਾਂਦੀ ਹੈ।
ਭੈਣ ਨਾਰਾਜ਼ ਹੋ ਜਾਂਦੀ ਹੈ।
ਤੈਂ ਸਾਨੂੰ ਕਹਿਣਾ ਨਿਆਣੇ ਲੈ ਜਾ ਜੇ ਅਸੀਂ ਛੱਡ ਗਏ ਉਰੇ।
ਛੱਡ ਜੋ, ਮੈਂ ਤਾਂ ਕਹਿੰਦੀ ਆ।
ਹਾਂ
ਮੈਂ ਤਾਂ ਆਪ ਕਹਿੰਦੀ ਸਮਕਾ ਦੋ ਦਿਨ ਆ ਜਾ ਸਾਡੇ ਵਿਆਹ ਦੇ ਕਟਾ ਜਾਓ।
ਲੈ ਚੱਲ ਚੱਲ ਠੀਕ ਆ ਫਿਰ।
ਅਗੇ ਆਉਂਦੇ ਹੁੰਦੇ ਤੇ ਛੋਟੇ ਛੋਟੇ ਹੁੰਦੇ ਅੱਗੇ ਛੁੱਟੀਆਂ 'ਚ ਰਹਿਣ, ਹੁਣ ਏਸੀਆਂ ਉਸੀਆਂ ਕਰਕੇ ਨਿਆਣੇ ਆਪਣੇ ਘਰੇ ਸੁੱਖ ਸਹੂਲਤਾਂ ਹੋ ਗਈ, ਕਿਤੇ ਮੰਨਦੇ ਨਹੀਂ ਜਾਣਾ ਹੁਣ।
ਹੂੰ ਹੂੰ
ਨਾ ਜਸ਼ਨ ਤਾਂ ਰਹਿ ਜਾਂਦੀ ਆ। ਹਾਂਜੀ, ਜਸ਼ਨ ਤਾਂ ਰਹਿ
ਚੱਲ ਫਿਰ ਠੀਕ ਆ, ਓਕੇ। ਹੁਣ ਇੱਥੇ ਬਾਈ ਸਾਨੂੰ ਟਾਈਮ ਲੱਗ ਜਾਂਦਾ, ਨਹੀਂ ਭੂਆ ਜੀ ਕੋਲ ਜਾਣਾ ਸੀ।
ਹਾਂਜੀ, ਇਹਦੀ ਭੂਆ ਜੀ ਕੋਲ ਜਾਣਾ ਹੈ।
ਠੀਕ ਨੀ?
ਕੁਛ ਦਿਨ ਛੋਟੇ ਹੋ ਗਏ ਜੀ ਹੁਣ, ਟ੍ਰੈਫਿਕ ਵੀ ਹੋ ਹੋ ਜਾਂਦੀ ਰਸਤੇ 'ਚ।
ਹੂੰ
ਚਲੋ ਠੀਕ ਹੈ ਭੈਣ ਫਿਰ।
ਲੋ ਭਾਈ ਠੀਕ ਆ।
ਚਲੋ ਬਾਈ ਚੱਲਦੇ ਆ। ਚੱਲ ਠੀਕ ਆ, ਓਕੇ ਬਾਈ, ਟਾਟਾ। ਭੂਆ ਜੀ ਕੋਲ ਵੀ ਪਹੁੰਚ ਗਏ, ਮਿਲੋ ਭੂਆ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ ਮਿਲੇ ਭੂਆ, ਕਹਿੰਦੀ ਫੇਰ ਅੱਜ ਆ ਗਏ ਹੈਂ।
ਹੋਰ ਨੇੜੇ ਹੈ ਮੇਰੇ ਤਾਂ, ਮਨ ਤਾਂ ਤੁਸੀਂ ਹੋ ਹੈ।
ਦੇਖ ਲੈ ਕੱਲ ਮਿਲੇ।
ਸਾਹਾਂ ਸਾਹਾਂ ਦੇ ਦਵਾਨੀ ਆ ਮੈਂ ਥੋੜੇ ਨੇ।
ਲੈ ਇਹਦਾ ਕਾਹਦਾ, ਇਹ ਤਾਂ ਆਪਣੇ ਆਪਣੇ ਕਰਮ ਹੈ, ਖਾਂਦੇ ਆ ਸਾਰੇ, ਕੋਈ ਕਿਸੇ ਦਾ ਦਿੱਤਾ ਦਿੱਤਾ ਨਹੀਂ ਖਾਂਦਾ।
ਹਾਂ, ਹੋਰ ਵਾਹਿਗੁਰੂ ਦਾ ਨਾਮ ਜਪੇ ਕਰੋ ਬਸ, ਹੁਣ ਤਾਂ ਵਾਹਿਗੁਰੂ ਵਾਹਿਗੁਰੂ ਕਰੋ।
ਹੂੰ ਰਾਤ ਮੈਂ
ਫਿਰ ਕਰਦੇ ਆ ਹੁਣ, ਡੰਗਰ ਬੱਚਾ ਹੈ ਨਹੀਂ ਆਪਣਾ, ਰਾਮ ਰਾਮ ਕਰੀ ਜਾਈਦਾ।
ਸਹੀ ਗੱਲ ਆ ਭੂਆ।
ਹਾਂ,
ਲੋ ਬਾਈ ਆਪਣਾ ਬੈਠੀ ਰਹਿੰਦੀ ਬਾਹਰ, ਇੱਥੇ ਪੱਖਾ ਲੱਗਾ ਉਹਦਾ ਵੀ। ਹੁਣ ਤਾਂ ਮੌਸਮ 'ਚ ਫਰਕ ਪੈ ਗਿਆ ਹਨਾ, ਪੱਖੇ ਬੰਦ ਹੋ ਗਏ।
ਬਹੁਤ ਪੈ ਗਿਆ। ਹੂੰ।
ਏਸੀ ਤਾਂ ਤੁਸੀਂ ਵੀ ਨਹੀਂ ਲਾਉਂਦੇ ਹੋਣੇ, ਠੀਕ ਨੀ?
ਨਾ, ਮੈਂ ਤਾਂ ਪੱਖੇ ਹੇਠ ਵੀ ਨਹੀਂ ਪੈਂਦੀ ਇੱਥੇ ਪਈ।
ਬਾਹਰ ਬੈਠੇ ਨੂੰ ਨੀ ਮੌਸਮ ਦਾ ਪਤਾ ਹੈ, ਬਾਹਰ ਗਰਮੈਸ਼ ਹੋਣ ਲੱਗਦੀ ਆ,
ਹੂੰ
ਹਾਂ, ਥੋੜੀ ਬਾਹਰ ਲੱਗ ਦੁਪਹਿਰੇ ਜੇ ਮੈਂ ਹੁੰਦੀ ਠੰਡ ਨੂੰ ਫੇਰ ਹੋਏ ਹੋਣੀ ਠੰਡ ਜੀ।
ਘਰ ਠੰਡਾ ਲੱਗਦਾ ਹੈ। ਹਾਂਜੀ, ਖਾਸਾ ਫਰਕ ਪੈ ਗਿਆ।
ਲਓ ਬਾਈ, ਹੋਰ ਭੂਆ ਹਾਲੇ ਵਾਲੇ ਠੀਕ ਆ?
ਸਭ ਠੀਕ ਆ।
ਓਕੇ ਆ ਨਾ?
ਪਹਿਲਾਂ ਮੈਂ ਕੱਲ ਕੱਲੇ ਸ਼ਗਨ ਲੱਗੀ ਤੀ ਜੀ ਦੇਣ ਭੂਆ ਨੂੰ, ਫਿਰ ਮੈਂ ਕਿਹਾ ਚਲੋ ਵੀ ਘਰ ਜਾ ਕੇ ਦੇਖ ਆਉਂਗੇ।
ਹਾਂ
ਇਹਨੂੰ ਜਾ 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 ਕੇ ਦੱਸਿਆ ਮੈਂ, ਵੀਰੋ ਭੈਣ ਤਾਂ ਐਂ ਕਹਿੰਦੀ ਆ, ਕਹਿੰਦੀ ਮੈਂ ਭੂਆ ਨੂੰ ਸ਼ਗਨ ਦਿੱਤਾ, ਮੈਂ ਚੱਲ ਘਰ ਜਾਵਾਂਗੇ।
ਹਾਂ ਹਾਂ
ਹੂੰ
ਨਹੀਂ, ਪਹਿਲਾਂ ਸੋਚਦੇ ਵੀ ਚੱਲ ਭੂਆ ਜੀ ਆਈ ਵੀ ਵੀ ਚੱਲ ਵੀ ਸ਼ਗਨ ਦੇ ਦੂੰਗੇ, ਵੀ ਚੱਲ ਆਪਣਾ ਸਮਾਨ ਲੈ ਆਉਂਗੇ ਜਿਹੜਾ ਕੁਛ ਲਿਆਉਣਾ ਹੋਵੇ।
ਹਾਂ।
ਬਹਾਨੇ ਨਾਲ ਬੰਦਾ ਘੁੰਮ ਜਾਂਦਾ।
ਹਾਂਜੀ ਹਾਂ।
ਹੋਰ ਕੀ ਆ, ਉਹ ਭਾਈ ਤੁਸੀਂ ਤਾਂ ਸਿਆਣੇ ਆ।
ਦਸ ਮਿੰਟ ਲੱਗਦੇ ਮਾਲਾਂ ਤੇ, ਮੈਂ ਕਹਿੰਦਾ ਭੂਆ ਪੰਦਰਾਂ,
ਹਾਂ, ਮਸੀ ਲੱਗਦੇ ਇੱਥੇ ਨੂੰ ਤਾਂ।
ਠੀਕ ਨੀ? ਉਹ ਅੱਗੇ ਹੀ ਤਾਂ ਜਿਹੜਾ ਰੋਪੜ ਨੂੰ ਘੁੰਮ ਕੇ ਜਾਂਦੇ ਤੇ,
ਹੋਰ।
ਹੁਣ ਤਾਂ ਚਲੋ ਐ ਆਪਣੇ ਆਪਣੇ ਸਾਧਨ ਆ, ਕੋਈ ਦੂਰ ਹੋਵੇ ਨੇੜੇ ਹੀ ਲੱਗਦਾ ਹਰੇਕ।
ਹੁਣ ਤਾਂ ਸਿੱਧੇ। ਇਹ ਵੀ ਹੈ, ਦੂਰ ਨੇੜੇ ਵਾਲਾ ਇੱਕੇ ਬਰਾਬਰ ਹੋਇਆ
ਹਾਂ,
ਅਹ ਬਸ ਜਿਹਨਾਂ ਨੇ ਬੱਸਾਂ ਬੁੱਸਾਂ ਪਰ ਜਾਣਾ, ਉਹਨਾਂ ਨੂੰ ਥੋੜਾ ਟਾਈਮ ਫਿਰ ਸਾਜਰੇ
ਵਾ।
ਹੋਰ ਕੀ ਆ।
ਤੁਰਨਾ ਪੈਂਦਾ।
ਚਲੋ ਬਾਈ ਬੈਠੇ ਆ ਹੁਣ।
ਮੈਂ ਤਾਂ ਸਾਈਕਲ ਸੁਕਲ ਪਰੇ ਲੈ ਜੇ ਕਰਦੇ ਤੇ ਮੈਂ ਬੱਸਾਂ ਬੁੱਸਾਂ ਤੇ ਘੱਟ।
ਮੈਂ ਤਾਂ ਬਹੁਤ ਸਾਈਕਲ ਪਰ ਆਇਆ ਭੂਆ ਕੋਲ,
ਹਾਂ, ਤਾਰੇ ਨੇ ਨਿਆਣੇ ਵੀ ਸਾਈਕਲ ਪਰ ਬਿਠਾ ਲੈਣੇ।
ਦਸਵੀਂ ਤੱਕ ਸਾਈਕਲ ਪਰ ਆਉਂਦਾ ਰਿਹਾ ਮੈਂ, ਪਰ ਆਉਂਦਾ ਪਹਿਲਾਂ ਤੇ ਹੀ ਤਾਂ ਭੂਆ ਕੋਲ ਆਉਂਦੇ ਸਾਰੇ ਤੇ।
ਹਾਂਜੀ, ਛੁੱਟੀਆਂ 'ਚ ਹਰੇਕ ਨੂੰ ਹੋਇਆ ਕਰਦਾ ਤਾਂ ਭੂਆ ਕੋਲ ਚੱਲੇ
ਹੂੰ।
ਹੂੰ
ਜਾਈਏ, ਨਾਨਕੇ ਭੂਆ ਕੋਲ।
ਇੱਥੇ ਰਹਿੰਦੇ ਤੇ ਬਹੁਤ ਸਾਰੇ ਆ ਜਾਂਦੇ, ਬੇਬੇ ਵੀ ਆਈ ਵੀ ਹੁੰਦੀ ਸੀ,
ਤੇ ਉਹਨੇ ਰੀ ਰਹੀ ਕਹਿੰਦੇ ਬਹੁਤ ਰਹਿ ਰਹਿ ਕੇ ਆਉਂਦੇ ਤੇ ਭੂਆ ਜੀ ਕੋਲ।
ਹਾਂ ਸਹੀ ਗੱਲ ਆ।
ਬੇਬੇ ਵੀ ਵਿੱਚੇ ਹੁੰਦੀ ਸੀ। ਹਾਂ, ਬੇਬੇ ਦੇ ਪੋਤੇ ਪੋਤੀਆਂ।
ਹਾਂ, ਚਲੋ ਰੌਣਕ ਲੱਗੀ ਵੀ ਹੁੰਦੀ ਸੀ।
ਹੂੰ।
ਫੁੱਫੜ ਜੀ ਠੀਕ ਆ?
ਠੀਕ ਹੈ।
ਉੱਪਰ ਖੇਤ ਕੰਨੀ ਗਿਆ ਵਾ ਹੋਣਾ।
ਪਤਾ ਨਹੀਂ ਕਿੱਧਰ ਨੂੰ ਲੱਗ ਜਾਂਦਾ ਉਹ ਤਾਂ। ਰਾਤ ਫੇਰ ਦੇ ਕਦ ਆਇਆ ਜਦ ਤੇ ਬਾਅਦ ਚੋਂ ਘੰਟਾ ਬਾਅਦ।
ਅੱਛਾ, ਜਦ ਮੈਂ ਛੱਡ ਕੇ ਗਿਆ ਹੈਂ।
ਹਾਂ, ਹੁਣ ਤਾਂ ਕੋਈ ਕੰਮ ਹੀ ਹੈਗਾ ਖੇਤ 'ਚ, ਕਾਹਦਾ ਕੰਮ ਹੈ? ਕੋਈ ਵੀ ਨਹੀਂ।
ਬੂਆ
ਚਲੋ ਐ
ਚਲਿਆ ਜਾਂਦਾ ਪਾਵਰ ਕਲਾਂ ਤੇ, ਉੱਥੇ ਹੀ ਬਸ ਤਾਂਸ ਤੂਸ ਖੇਲ ਕੇ।
ਬਾਈ ਸਾਡੀ ਫੁੱਫੜ ਦੇ ਮਗਰ ਪਈ ਰਹਿੰਦੀ ਹੈ।
ਨਹੀਂ, ਅੱਡਿਆਂ ਪਰ ਟਾਈਮ ਟੂਮ ਲੱਗ ਜਾਂਦਾ ਹੈ, ਗੱਲਾਂ ਬਾਤਾਂ ਲੱਗ ਜਾਂਦੇ ਮਾਰਨ ਇਕੱਠੇ ਹੋ ਕੇ।
ਹਾਂ,
ਚਲੋ ਕੋਈ ਨਹੀਂ, ਉਮਰ ਸਿਆਣੀ ਹੋ ਗਈ ਹੁਣ, ਆਪਣਾ ਸਾਰਿਆਂ ਨੇ ਇੱਕ ਨਹੀਂ ਕਰਨਾ।
ਚੱਲ ਹੁਣ ਡੰਗਰ ਵੀ ਹੈ ਨਹੀਂ, ਹੁਣ ਫਿਕਰ ਵੀ ਹੈ ਨਹੀਂ ਕੋਈ।
ਹਾਂ ਚਲੋ ਬਾਈ ਬੈਠੇ ਆ ਤੇ ਸਾਰੇ।
ਆਈ ਜੇ ਮਾੜਾ ਮੋਟਾ ਆਪਣਾ ਕਰ ਲਈਏ।
ਲਓ ਭਾਈ ਭੂਆ ਕੋਲ, ਬੜੀ ਭੈਣ ਕੋਲ ਵੀ ਜਾਏ ਤੇ ਹੁਣ ਛੋਟੀ ਭੈਣ ਬੰਬੇ ਵਾਲੀ ਉਹ ਵੀ ਤਿਆਰੀ ਇੱਧਰ। ਹਾਂ ਬਾਈ ਚੱਲੇ ਦੀਵਾਲੀ ਮਨਾਉਣ ਆਪਣੇ ਘਰ। ਮਿਲੀਆਂ ਇੱਧਰ ਬੱਗੂ, ਸਤਿ ਸ਼੍ਰੀ ਅਕਾਲ ਬੁਲਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਜਾ ਵੀ ਆ ਜਾ, ਬੂਆ ਚੱਲੀ। ਹਾਂ ਵੀ ਇੱਧਰ ਸਤਿ ਸ਼੍ਰੀ ਅਕਾਲ ਬੁਲਾਈ।
ਮੇਰੇ ਵੱਲੋਂ ਵੀ ਸਾਰੇ।
ਲੈ
ਜਸ਼ਨ ਦਾ ਵਾਜਾ ਵੱਜ ਲਿਆ।
ਸੱਸ ਨਹੀਂ ਪਤਾ ਆ ਜਾਣਾ ਬੂਆ ਨੇ ਪਰਸੋਂ ਨੂੰ।
ਵੈਸੇ ਤਾਂ ਪੁੱਤ ਦੀਵਾਲੀ ਦੀ ਤਿਉਹਾਰ ਨੂੰ ਮੱਥਾ ਟੇਕਣਾ ਏ ਬੂਜੀ ਨੇ ਆਪਣੇ ਘਰ, ਫੇਰ ਆ ਜਾਣਾ ਏ।
ਹਾਂ ਬਈ ਬੂਆ ਚੱਲੀ, ਆ ਜਾਣਾ ਬੂਆ ਨੇ ਜਸ਼ਨ। ਚੱਲ ਐਂ ਕਰ, ਚੱਲ ਛੱਡ ਕੇ ਆਈਏ, ਬੈਠ ਗੱਡੀ 'ਚ, ਠੀਕ ਹੈ? ਹੈਂ ਲੈ ਭਾਈ ਜਸ਼ਨ ਤੇ ਬਗੈਰ ਰਹਿ ਨਹੀਂ ਹੁੰਦਾ ਹੈਗਾ। ਉਹ ਲਓ, ਗੱਡੀ ਬਾਈ ਖੜੀ ਹੈ ਸਾਹਮਣੇ ਵੀ, ਸਾਰੀ ਤਿਆਰੀ ਚੱਲੀ ਜਾਂਦੀ ਹੈ।
ਮੈਂ ਅਸੀਂ ਜਾਂਦੇ
ਆਪਣੇ ਆਪਣੇ ਤਿਉਹਾਰ ਕਰਕੇ ਬਾਈ ਸਾਰੇ ਆਪਣੇ ਘਰ। ਠੀਕ ਹੈ, ਚਲੋ
ਇੱਕ ਵਾਰ ਤਾਂ ਫੋਨ ਕਰਕੇ ਪੁੱਛੂਗੇ ਤਾਂ ਫਿਰ ਤਾਂ ਫਿਰ ਮੇਰਾ ਮਨ
ਰੱਖ ਦੇ। ਚਲੋ
ਅਸੀਂ ਘਰ
ਅਸੀਂ ਘਰ ਚੱਲੇ ਗਏ ਨੀ।
ਹਾਂ, ਕਿੱਥੇ ਚੱਲੇ ਓਏ?
ਘਰ ਜਾਮ ਕਰ ਦੇ, ਫਿਰ
ਘਰ ਚੱਲੇ?
ਫਿਰ
ਮਾਰ पे जाएंगे जाम करने।
ਕਿੱਥੇ?
ਮਾਲ ਚ ਜਾਉਂਗੇ ਫਿਰ।
ਮਾਲ ਪੇ ਜਾਣਾ ਜਿੱਥੇ ਬਾਈ ਹੋ ਗਿਆ ਤਾਂ। ਹਾਂ ਮੰਮੀ ਬੂਆ ਚੱਲੀ। ਹੈਂ
ਟੈਨਸ਼ਨ ਇਹ ਕੋਈ ਨਾ ਜਾ।
ਜਸ਼ਨ ਬੂਆ ਚੱਲੀ। ਹੈਂ ਜਸ਼ਨ ਛੱਡ ਕੇ ਤਾਂ ਨਹੀਂ ਆਉਣਾ?
ਇੱਕ ਤਾਂ ਕਰ ਮਤਲਬ ਇਹ ਚੀਤਾ ਕਰਦੀ ਹੈ।
ਜਾਊਂਗੀ ਮੈਂ ਵੀ।
ਜਾਣਾ ਹੈ? ਚੱਲ ਫਿਰ ਚੱਲ, ਕੋਈ ਨਹੀਂ, ਆਹੀ ਪਾ ਠੀਕ ਆ ਕੱਪੜੇ ਤੇਰੇ, ਗੇਟ ਖੋਲ ਚੱਲ।
ਆ ਜਾ। ਹਮ ਤਾਂ ਵੀ ਜਾਣਾ ਲੈ ਕੇ ਨਹੀਂ ਜਾਣਾ ਹੈਗਾ।
ਨਹੀਂ ਹਾਂ ਚਲੋ ਠੀਕ ਆ ਬਾਈ, ਚੰਗਾ ਫਿਰ, ਓਕੇ, ਅਸੀਂ ਛੱਡ ਆਈਏ।
ਕਹਿੰਦਾ ਖੇਤਾਂ ਤੇ ਆਇਆ ਹੀ ਦੇ ਦੋ। ਠੀਕ ਹੈ ਜੀ।
ਚਲੋ ਬਾਈ, ਹਾਂ
ਵੀ ਬਾਹਰ ਕੇ ਅੱਛੇ ਥੱਕੇ ਹੋਏ।
ਬਾਅਦ ਚ ਥਕਾਵਟ ਬਹੁਤ ਹੋਈ ਹੈ।
ਅੱਜ ਤੱਕ ਘੁੰਮੇ ਵੀ ਬਹੁਤ ਆ, ਬਹੁਤ ਜਗ੍ਹਾ ਲੰਬਾ ਟੂਰ ਕੱਢਿਆ।
ਪਰ ਮੈਂ ਰੱਖ ਦੇ ਪੁੱਤ, ਆ ਰੱਖ ਦੇ ਮਸ਼ੀਨ ਦਾ, ਇੱਥੇ ਹੀ ਹੋ ਜਾ।
ਚਲੋ ਬਾਈ ਰੱਖ ਦੇ ਜਾ, ਠੀਕ ਆ। ਲੋ ਭਾਈ ਪਿੰਡ ਤੋਂ ਨਿਕਲਦੀ ਸਾਰੇ ਭਾਣਜੀ ਨੂੰ ਪਹਿਲਾਂ ਬਾਈ ਬੰਬ ਦਵਾ ਦਈਏ। ਹੈਂ ਬੰਬ ਲੈਣੇ ਆ? ਲੈ ਭਾਈ ਦੇਖ ਕਿਹੜੇ ਲੈਣੇ ਆ, ਚੱਕ।
ਗਾਨੀ ਨਹੀਂ ਲੈਣੀ ਉਹਨੂੰ ਗਠਾ ਬੰਦ।
ਹੋਰ ਜੀ ਕਿਆ ਹਾਲ ਆ ਉਸਤਾਦ? ਵਧੀਆ ਚੱਲ ਰਿਹਾ ਕੰਮ ਹੈ। ਚਲੋ ਠੀਕ ਆ। ਲੋ ਭਾਈ ਭਾਣਜੀ ਨੇ ਬੰਬ, ਛੋਟੇ ਬੰਬ ਦੇ ਇਹਨੂੰ ਬੱਚਿਆਂ ਵਾਲੇ ਬਾਈ। ਪਿਸਤੌਲ ਵਾਲਾ ਤਾਂ ਇਹਨੇ ਲੈਣਾ ਨੀ, ਅੱਗ ਵਾਲਾ ਹੀ ਲੈਣਾ ਏ।
ਛੋਟੀ ਹੈ।
ਗਠਾ ਬੰਬ ਦੇ ਦੋ ਇਸਦਾ।
ਗਠਾ ਬੰਬ ਦੇ ਦੇ, ਇੱਕ ਮੁਰਗਾ ਵੀ ਦੇ ਦੇ। ਠੀਕ ਨੀ? ਲੈ ਬਾਈ ਦੇ ਦੇ ਡੱਬੀਆਂ ਦਸ ਦੇ ਦੇ।
ਮੰਮਾ ਇਹ ਸਭ ਤੋਂ ਪੀਛੇ ਸੇ।
ਲੋ ਭਾਈ ਚਲੋ ਬਾਈ ਚੱਲਦਾ ਕੰਮ। ਲੋ ਭਾਈ ਪੰਮੂ ਦੀ ਵਾਰੀ ਆ ਗਈ।
ਆਹੀ ਲੈਣੀ, ਕਿਹੜੀ ਲੈਣੀ ਦੱਸ?
ਜਿਹੜੀ ਲੈਣੀ ਆ ਬਾਈ ਇਹਦਾ ਇਹਨੂੰ ਕਢਾ ਲੈਣ ਦੇ, ਠੀਕ ਨੀ?
ਔਰ ਔਰ ਕਿੱਥੇ ਰੈਂਬੋ ਉਹਦੇ ਲਈ ਕਿੱਥੇ ਰੱਖਤੀ?
ਹਾਂ ਪੰਮੂ ਕਿਆ ਕਿਆ ਕਢਾਇਆ ਹੁਣ ਦੱਸ ਦੇ ਮਾੜਾ ਜਿਹਾ।
ਮੈਂ ਦੋ ਹੀ ਦਿੰਨਾ ਇਹਨੂੰ, ਦੋ ਹੀ ਦਿੰਨਾ ਇਹਨੂੰ ਵਧੀਆ ਜੀ।
ਹੈਂ ਪੰਮੂ ਆਰ ਤੈਂ ਚੱਕਿਆ ਆਹ ਇਹਨੇ ਚਲਾ ਲੂੰਗਾ।
ਹਾਂ, ਐਨੇ ਐਨੇ ਸਾਜੂਗੇ। ਹਾਂ,
ਲੈ ਚੱਕ ਫਿਰ, ਆਹ ਲੈ ਦੂਈ ਕਸ਼ਤੀ ਨਾਲ ਚੱਕਰੀ, ਨਾਲੇ ਉਹਦੇ ਵਾਲੀ ਆ ਫੁੱਲਾਂ ਵਾਲੀ।
ਕਿਆ ਹੈ? ਅੱਛਾ ਚੱਕਰੀ ਆ ਉਹ।
ਚੱਕਰੀ
ਨਾ ਭਾਈ ਕੱਢ ਲੈਣ ਦੇ ਇਹਨੂੰ।
ਅਨਾਰ।
ਰੱਖ ਦੇ ਇੱਥੇ। ਹਾਂ ਲੋ ਭਾਈ, ਦੋਹੇ ਜਾਣੇ ਖਰੀਦਦਾਰੀ ਕਰ ਰਹੇ।
ਮੈਨੂੰ ਦੱਸੀ ਚਲੋ, ਮੈਂ ਇੱਧਰ ਤੇ ਕੱਢੀ ਜਾਣਾ ਆਪੇ। ਬਹੁਤ ਆ।
ਰੱਖ ਦੇ ਜਿਹੜੇ ਹੁਣ ਇਹਨੇ ਰੱਖੇ ਆ। ਉਹ ਇਹਦੇ ਨਾਲ ਤੇ ਆਹ ਨਹੀਂ ਤਗੜੇ ਯਾਰ, ਜਿਸ ਨਾਲ ਆਹ ਜ਼ਿਆਦਾ ਚੱਲਦੇ ਆ। ਹੈਂ ਹੈਂ
ਸੌ ਪੀਸ ਵਾਲੇ ਆ, ਪੰਜਾਹ ਪੀਸ ਵਾਲੇ ਆ, ਚੱਲਦੇ ਸੇਵੇਂ ਆ, ਹੁਣ ਵਧੀਆ ਲੈ ਇਸ ਵਾਰ ਮੈਂ। ਇਹਦੇ ਮੈਂ ਇਹਦੇ ਮੈਂ ਸੌ ਪੀਸ ਆ।
ਪਿਛਲੀ ਵਾਰੀ ਹਾਂ ਸੌ ਪੀਸ ਆ, ਪਿਛਲੀ ਵਾਰੀ ਆਹ ਚੱਲੇ ਨਹੀਂ ਤੇ ਮੈਂ ਤਾਂ ਤੈਨੂੰ ਕੰਪਲੇਂਟ ਦੇ ਕੇ ਗਿਆ ਥਾ।
ਉਹ ਤਾਂ ਮੈਂ ਬੰਡਲੇ ਵਾਪਸ ਕਰਤਾ, ਦਿਖਿਆ ਨਹੀਂ ਆ, ਪੇਟੀ ਲੈ ਆਇਆ ਹੁਣ ਮੈਂ ਪੂਰੀ।
ਚਲੋ ਬਾਈ
ਆ ਲੈਣੇ ਆ ਫਿਰ ਇੱਧਰ ਲੈਣੇ ਆ,
ਆ ਛੇ ਪੈਕਟ ਇੱਧਰ,
ਖਰੀਦੋ ਬਰੋ। ਹੈਂ ਉਹ ਲੈ ਲਿਆ ਉਹਨੇ ਪੈਕਟ।
ਆ ਲੈਣੇ ਆ
ਛੇ ਪੈਕਟ ਮੈਂ ਇੱਧਰੋਂ ਕਢਾਤੇ।
ਅਨਾਰ।
ਠੀਕ ਆ।
ਹਾਂ,
ਹੈਂ ਕਿਹੜੀ
ਉਹ ਅਠਾਸੀ ਸੌ ਅਨਾਰ ਕਿਹੋ ਜਿਹੀ ਦਵਾਂ?
ਪਤਾ ਨਹੀਂ ਕਿਆ ਹੈ ਮੈਨੂੰ ਹੁਣ।
ਬਹੁਤੇ ਬੜੇ ਨਾ ਦਵਾਂ, ਸਿੰਪਲ।
ਹਾਂ ਸਿੰਪਲ ਦੇ ਦੇ ਯਾਰ।
ਸੌ ਅਠਾਸੀ ਸ਼ਾਰਟ ਹੈ, ਦੋ ਸੌ ਅਠਾਸੀ, ਦੋ ਸੌ ਅਠਾਸੀ ਸ਼ਾਰਟ
ਦੋ ਸੌ ਅਠਾਸੀ ਸ਼ਾਰਟ। ਅੱਛਾ ਲੋ ਭਾਈ, ਸ਼ਾਮ ਦਾ ਵੇਲਾ ਹੋ ਗਿਆ। ਹਾਂ ਪਰਮਾ ਓਏ
ਹੁਣ ਫੁੱਲਝੜੀਆਂ ਦੇ ਦੇ ਦੀ।
ਕਿਆ ਦੇਖ
ਮੈਂ ਇੱਕ ਪੈਰਾਸ਼ੂਟ ਲੈਣਾ,
ਲੈਣਾ ਆ ਦੋ ਸੌ ਅਠਾਸੀ ਸ਼ਾਰਟ,
ਹੈਂ?
ਪੈਰਾਸ਼ੂਟ।
ਉਹ ਪੈਰਾਸ਼ੂਟ ਦੇਖ ਲੈ ਭਾਈ, ਜਿਹੜਾ ਕੋਈ ਲੈਣਾ ਲਈ ਚੱਲ, ਜਾਣ ਲੱਗਿਆ ਕੱਢ ਲਈ।
ਦੋ ਸੌ ਅਠਾਸੀ ਸ਼ਾਰਟ ਕੱਢ ਦਿੰਦੇ ਆ, ਕੋਈ ਨਹੀਂ। ਅੱਛਾ, ਚੋਟਰ ਪੋਟਰ ਲੈਣੀ ਭੰਗੜਾ ਪਾਉਣੇ ਵਾਲੀ
ਲੈ ਭਾਈ
ਨਾ
ਹੈ? ਉਹ ਭੰਗੜਾ ਪਾਉਂਦੀ ਐ।
ਨਾ।
ਕਿਹੜੀ ਕਿਤੇ ਬੜਾ ਬੰਮ ਨਾ ਦੇਈ ਬਾਈ ਬਨੇਰ।
ਆਹਾ ਚੋਟਰ, ਉਹ ਬੰਬ ਨਹੀਂ ਹੈਗਾ, ਨੱਚਦੀ ਐ ਇਹ।
ਫੁੱਲ ਚੜੀ ਆ ਕਿਆ ਏ?
ਇਹਨੂੰ ਅੱਗ ਲਾ ਦੇ, ਇਹਨੂੰ ਭੰਗੜਾ ਪਾਈ ਜਾਣਾ।
ਦਿਖਾ ਤਾਂ ਸੀ ਕਿਆ ਏ ਮਤਲਬ।
ਚੁੱਟ ਪੁੱਟ ਕਹਿੰਦੇ ਇਹਨੂੰ, ਬਟਰਫਲਾਈ।
ਅੱਛਾ, ਬਟਰਫਲਾਈ ਠੀਕ ਹੈ।
ਦੇ ਦੇ ਇੱਕ।
ਆਹ ਪਾਪਾ ਇੱਕ
ਲੋ ਭਾਈ। ਹੈਂ ਉਹ ਐਡਾ ਬੜਾ ਲੈ ਕਿੱਡਾ ਲਾ ਬੰਬਾਂ ਨੂੰ ਹੱਥ ਪਾਉਂਦਾ।
ਓਏ ਕੀ ਫਰੂ ਤੇ ਬੰਬ ਮੈਂ ਤੁਝੇ ਲੈ ਕੇ ਆਇਆ ਤਾਂ ਹੋਈ।
ਹੈਂ ਅੱਛਾ ਲੈ ਭਾਈ, ਜਸ਼ਨ ਕੱਢੀ ਜਾ ਰਹੀ ਹੈ।
ਆਹ ਲੋ ਉੱਥੇ ਤੱਕ
ਲੋ ਭਾਈ, ਬੰਦੇ ਕਰਤੇ ਖੁਸ਼ ਇੱਕ ਲਿਫਾਫੇ ਨਾਲ ਇਸ ਲਈ। ਹਾਂ ਭਾਈ ਹੈਂ
Thank you, thank you.
Thank you.
ਹਾਂਜੀ, ਤੁਸੀਂ ਸਾਨੂੰ ਇੰਨੇ ਬੰਬ ਦਵਾਤੇ ਬਹੁਤ।
ਕਾਹਦਾ? ਕਿੰਨੇ ਬੰਬ ਦਵਾਏ ਪੰਮੂ? ਆ ਗਏ ਸਾਰੇ।
ਹਾਂਜੀ, ਫੁੱਲਝੜੀਆਂ, ਚੱਕਰੀਆਂ, ਅਨਾਰਸ, ਆਹ।
ਤੇ ਲੈ ਭਾਈ, ਲੈ ਭਾਈ, ਆ ਸਾਰੇ ਜਸ਼ਨ ਨੇ ਚੱਕੇ ਆ ਸਾਰੀਆਂ ਫੁੱਲਝੜੀਆਂ। ਠੀਕ ਹੈ।
ਨਹੀਂ, ਮੈਂ ਐਨੇ ਸਿਰਫ ਸਿਰਫ
ਆਹ ਲੈ ਭਾਈ, ਇਹਦੇ ਚ ਮੁਰਗੇ ਪਤਾ ਨਹੀਂ ਕਿਆ ਕਿਆ, ਮੈਨੂੰ ਨਹੀਂ ਪਤਾ। ਆਹਾ ਪਤਾ ਨਹੀਂ ਕਿਆ ਚੱਕੀ ਫਿਰਦੀ ਹੈ।
ਐ ਸਿਰਫ ਸਿਰਫ ਮੁਰਗੇ ਆਹ ਆ ਐ ਚੱਕਿਆ ਮੈਂ ਫੁੱਲਝੜੀਆਂ, ਚੱਕਰੀਆਂ, ਅਨਾਰ, ਇਹ ਸਭ ਕੁਛ ਮੈਂ ਚੱਕਿਆ।
ਆਹ ਪੈਰਾਸ਼ੂਟ। ਚਲੋ ਕੋਈ ਨਹੀਂ, ਖੁਸ਼ ਰਹੋ। ਰੱਖ ਲਓ ਅੰਦਰ ਹੁਣ ਆਪਣੇ। ਠੀਕ ਹੈ, ਚਲੋ ਭਾਈ।